ਬੋਪਾਰਾਏ ਸਾਹਿਬ, ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਹੁਣ ਵਰਲਡ ਵਾਈਡ ਵੀ ਜਿਹੜੀ ਇਹ ਉਥਲ ਪੁਥਲ ਸ਼ੁਰੂ ਹੋ ਗਈ ਆ। ਜੇ ਆਪਾਂ ਕਹਿ ਦਈਏ ਵੀ ਕੈਨੇਡਾ ਅਮਰੀਕਾ ਤੱਕ ਇਹ ਸੀਮਿਤ ਆ ਵੀ ਜਾਂ ਯੂਕੇ ਤੱਕ ਸੀਮਿਤ ਆ, ਇਹ ਗੱਲ ਗਲਤ ਹੋ ਸਕਦੀ ਆ। ਵਰਲਡ ਵਾਈਡ ਜਿਹੜੀ ਉਥਲ ਪੁਥਲ ਆਪਸ ਵਿੱਚ ਦੇਸ਼ਾਂ ਦੀ ਨਿਰਯਾਤ ਨੂੰ ਲੈ ਕੇ ਤੇ ਹੋਰ ਚੀਜ਼ਾਂ ਨੂੰ ਲੈ ਕੇ ਸ਼ੁਰੂ ਹੋ ਗਈ ਆ। ਹੁਣ ਅਮਰੀਕਾ ਦੇ ਵਿੱਚ ਅੱਜ ਦੇ ਹਾਲਾਤ ਕੀ ਆ, ਕੀ ਚੱਲ ਰਿਹਾ?
ਹਾਂਜੀ, ਆਪਾਂ ਜੇ ਗੱਲ ਕਰਦੇ ਹਾਂ ਅਮਰੀਕਾ ਤੋਂ ਤੇ ਜੋ ਇਸ ਵੇਲੇ ਸਾਰੇ ਵਰਲਡ ਦੇ ਵਿੱਚ ਮਾਹੌਲ ਬਣਿਆ ਹੋਇਆ, ਇੱਕ ਨਿਊ ਵਰਲਡ ਆਰਡਰ ਦਾ ਪੂਰਾ ਇਹਨਾਂ ਨੇ ਸਿਸਟਮ ਜਿਹਾ ਸੈੱਟ ਕਰ ਲਿਆ ਵਾ।
ਜੀ।
ਇਹਨਾਂ ਖਰੜਾ ਜਿੱਦਾਂ ਇੱਕ ਤਿਆਰ ਕੀਤਾ ਹੁੰਦਾ, ਉਹਦੇ ਸਾਰੇ ਹੀ ਉਹਨਾਂ ਨੇ ਪ੍ਰੈਜ਼ੀਡੈਂਟ ਦੇ ਆਪਣੇ ਮੂੰਹੋਂ ਕੱਢਤੀਆਂ ਨੇ ਮੇਨ ਮੇਨ ਗੱਲਾਂ ਵੀ ਆਪਾਂ ਆਉਣ ਵਾਲੇ ਫਿਊਚਰ 'ਚ ਕੀ ਕਰਾਂਗੇ।
ਜੀ।
ਇਹ ਇੱਕ ਵਰਲਡ ਗਵਰਨਮੈਂਟ ਵੱਲ ਵਧ ਰਹੀ ਆ ਸਾਰੀ ਦੁਨੀਆ ਬੜੀ ਤੇਜ਼ੀ ਨਾਲ।
ਜੀ ਜੀ ਜੀ।
ਤੇ ਜੇ ਆਪਾਂ USA ਦੀ ਗੱਲ ਕਰ ਲਈਏ ਤੇ ਇੱਥੇ ਇਹਨਾਂ ਨੇ ਵੇਖੋ, ਇਹ ਸਾਰੇ ਚੇਂਜ ਦਾ ਜਿਹੜਾ ਮੁੱਢ ਕਾਰਨ ਬਣਿਆ ਵਾ ਮਾਈਗ੍ਰੇਸ਼ਨ, ਜਿਹੜੀ ਇਲੀਗਲ ਮਾਈਗ੍ਰੇਸ਼ਨ ਹੋਈ ਸੀ ਨਾ।
ਜੀ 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 ਜੀ।
ਇਹਨਾਂ ਨੇ ਸਾਰੇ ਕੰਟਰੀਆਂ ਦੇ ਜਿਹੜੇ ਮੂਲ ਨਿਵਾਸੀ ਸੀ, ਉਹਨਾਂ ਦੇ ਵਿੱਚ ਇੱਕ ਡਰ ਦੀ ਭਾਵਨਾ ਲੈ ਆਉਂਦੀ ਕਿ ਵੇਖੋ ਆ ਸਾਡੀ ਕੰਟਰੀ ਦੇ ਵਿੱਚ ਸਾਡੀਆਂ ਜੋਬਾਂ ਲੈ ਕੇ ਸਾਡੇ ਉੱਤੇ ਓਵਰ ਪਾਵਰ, ਕਿਉਂਕਿ ਬੱਚੇ ਵੀ ਇਹਨਾਂ ਲੋਕਾਂ ਦੇ ਹੋਣ ਡੇ ਆ, ਉਹਨਾਂ ਦੀ ਕੋਈ ਪਾਪੂਲੇਸ਼ਨ ਘਟਦੀ ਜਾਂਦੀ ਆ।
ਜੀ। ਜੀ। ਜੀ।
ਇਹੋ ਹੀ ਮੇਨ ਕਾਰਨ ਬਣਿਆ ਵਾ ਪ੍ਰੈਜ਼ੀਡੈਂਟ ਟਰੰਪ ਦੇ ਸਿਲੈਕਟ ਹੋਣ ਦਾ, US ਦੇ ਬਣਨ ਦਾ।
ਜੀ।
ਤੇ ਇਹੋ ਹੀ ਕਾਰਨ ਬਣੂਗਾ ਹੋਰ ਕੰਟਰੀਆਂ ਦੇ ਵਿੱਚ ਇਸ ਤੋਂ ਵੀ ਆਉਣ ਵਾਲਾ ਜਿਹੜਾ ਮਾੜਾ ਟਾਈਮ ਆ, ਈਵਨ ਉਹ ਫੌਜ ਲਾਉਣ ਤੱਕ ਦੀ ਨੌਬਤ ਆਉਣ ਵਾਲੀ ਆ ਕਈ ਕੰਟਰੀਆਂ 'ਚ ਵੀ ਉਹ ਫੌਜ ਲਾ ਕੇ ਕੱਢਣਗੇ।
ਜੀ ਜੀ ਜੀ। ਜੀ ਜੀ। ਕਿਉਂਕਿ ਜ਼ਿਆਦਾ ਜੋ ਬਹੁਤ ਸਾਰੀਆਂ ਕੰਟਰੀਆਂ ਜੋ ਅਮਰੀਕਾ ਕਰ ਰਿਹਾ, ਉਹ ਅਮਰੀਕਾ ਦੀ ਲੀਹ 'ਤੇ ਚੱਲਣ ਵਾਲੀਆਂ।
ਹਾਂ, ਹਾਂਜੀ, ਬਹੁਤ ਚੱਲਣਾ ਹੀ ਉਹਨਾਂ ਨੇ, ਕਿਉਂਕਿ ਅੱਜ ਤੋਂ ਕੋਈ ਪਿਛਲਾ 50 ਸਾਲ ਦਾ ਇਤਿਹਾਸ ਫੋਲ ਕੇ ਵੇਖ ਲਈਏ, ਇਹੋ ਹੀ ਮੋਢੀ ਆ ਜੋ ਇਹ ਕਰਦੇ ਨੇ, ਹੌਲੀ ਹੌਲੀ ਪਾਲਿਸੀਆਂ ਜਿਹੜੀਆਂ ਥੱਲੇ ਆਉਂਦੀਆਂ ਹੁੰਦੀਆਂ।
ਜੀ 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 ਜੀ। ਬਿਲਕੁਲ ਬਿਲਕੁਲ ਬਿਲਕੁਲ। ਤੇ ਜਿਹੜੀ ਹੈਗੀ ਆ ਡਿਪੋਰਟੇਸ਼ਨ ਬਾਈ ਰੁਕਣ ਦਾ ਨਾਂ ਨਹੀਂ ਲੈਂਦੀ ਗੀ, ਯਾਨੀ ਕਿ ਲਾਰਜ ਲੈਵਲ 'ਤੇ ਜਿਹੜਾ ਹੈਗਾ ਡਿਪੋਰਟੇਸ਼ਨ ਦਾ ਕੰਮ ਚੱਲ ਰਿਹਾ। ਜਿਵੇਂ ਇੰਡੀਆ ਦੇ ਵਿੱਚ 3-4 ਏਅਰਕ੍ਰਾਫਟ ਇਹਨਾਂ ਨੇ ਆਰਮੀ ਵਾਲੇ ਭੇਜੇ ਆ ਅਤੇ $3 ਮਿਲੀਅਨ ਇਹਨਾਂ ਨੇ ਖਰਚ ਕਰਤਾ। ਜੇ ਇੰਡੀਆ ਦੇ ਕੰਪੈਰੀਜ਼ਨ ਆਪਾਂ ਇੰਡੀਅਨ ਕਰੰਸੀ 'ਚ ਉਹਨੂੰ ਕਨਵਰਟ ਕਰੀਏ ਤਾਂ ਲਗਭਗ 27.5 ਕਰੋੜ ਡਾਲਰ ਖਰਚ ਕਰਤਾ।
ਹਾਂਜੀ।
ਇੰਨੇ ਵੱਡੇ ਲੈਵਲ 'ਤੇ ਸਰਕਾਰ ਖਰਚਾ ਕਰ ਰਹੀ ਹੈ ਲੋਕਾਂ ਨੂੰ ਇਹ ਮੈਸੇਜ ਦੇਣ ਲਈ ਵੀ ਜਿਹੜੀ ਇਲੀਗਲ ਮਾਈਗ੍ਰੇਸ਼ਨ ਆ, ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅਤੇ ਹੋਰ ਇਹ ਕਿੰਨਾ ਕੁ ਚਿਰ ਕੰਮ ਚੱਲਣਾ, ਕੀ ਅੱਗੇ ਸਰਕਾਰ ਇਸ ਬਾਰੇ ਕਰ ਰਹੀ ਹੈ?
ਹਾਂਜੀ, ਵੇਖੋ ਜਿਹੜੇ ਅਮਰੀਕਨ ਗਵਰਨਮੈਂਟ ਆ, ਇਹ ਕਈ ਗੱਲਾਂ ਦਾ ਤੇ ਹੁਣ ਆਪਾਂ ਨੂੰ ਪਤਾ ਲੱਗਣ ਡਿਆ ਵੀ ਇਹ ਇਨਡਾਇਰੈਕਟਲੀ ਹਰ ਗਵਰਨਮੈਂਟ ਦੇ ਵਿੱਚ ਰੂਲ ਕਰਦੇ ਪਏ ਨੇ, ਹਰ ਕੰਟਰੀ ਦੇ ਵਿੱਚ।
ਜੀ।
ਜਿਵੇਂ ਇੰਡੀਆ ਨੂੰ 21 ਮਿਲੀਅਨ ਡਾਲਰ ਉਹ ਦਿੰਦੇ ਪਏ ਸੀ ਸਿਰਫ ਵੋਟਰ ਟਰਨਆਊਟ ਦਾ, ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਵੋਟ ਪਾਉਣ।
ਜੀ। ਜੀ।
ਇਨਡਾਇਰੈਕਟਲੀ ਉਹ ਪੈਸਾ ਦਿੰਦੇ ਪਏ ਸੀ, ਮਤਲਬ ਇੱਕ ਇੰਟਰਫੇਰੈਂਸ ਹੋ ਜਾਂਦੀ ਆ, ਮਤਲਬ ਵੀ ਸਰਕਾਰ ਚੁਣਨ ਦੇ ਵਿੱਚ ਪ੍ਰਭਾਵ, ਹਨਾ।
ਜੀ। ਜੀ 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 ਜੀ।
ਤੇ ਜਿਹੜਾ ਮੁਲਕ ਇੰਨੇ ਪੈਸੇ ਦੇ ਸਕਦਾ ਵਾ ਆਪਣਾ ਸਿਰਫ ਵੋਟਰ ਟਰਨ ਆਊਟ ਦੇ ਲਈ, ਉਹ ਵੀ ਉਹਨਾਂ ਦਾ ਵੈਸੇ ਕਹਿਤਾ ਵੀ ਨਹੀਂ ਦੇਵਾਂਗੇ, ਤੇ ਉਹ ਹੁਣ ਆਪਣੇ ਸਾਰੇ ਖਰਚੇ ਆਪਣੇ ਘਟਾ ਕੇ ਬਾਕੀ ਬੰਨਿਓ, ਤੇ ਇਹ ਸਾਰਾ ਕੰਮ ਹੁਣ ਇੱਥੋਂ ਆਪਣਾ ਇਹਨਾਂ ਦੇ ਲਫ਼ਜ਼ਾਂ 'ਚ ਕਹੀਏ ਤੇ ਗੰਦਗੀ ਸਾਫ਼ ਕਰਨ ਵੱਲ ਹੋਏ ਆ।
ਹੂੰ।
ਤੇ ਉਹ ਸਟੈਪ ਬਾਈ ਸਟੈਪ ਚੱਲੀ ਜਾਂਦੇ ਨੇ।
ਹੂੰ।
ਲਗਭਗ 3 ਮਿਲੀਅਨ ਅਨਡਾਕੂਮੈਂਟਡ ਲੋਕ ਨੇ USA 'ਚ।
ਹੂੰ।
ਸੋ ਉਹਨਾਂ ਨੂੰ ਕੱਢਣਾ ਬੜਾ ਲਾਰਜ ਲੈਵਲ ਦਾ ਕੰਮ ਆ, ਤੇ ਇਹਦੇ ਲਈ ਉਹ ਆਪਣੇ ਸਾਧਨ ਸਾਰੇ ਜਟਾਉਣ ਡੇ ਨੇ।
ਕੰਮ ਆ, ਹਾਂ। ਜੀ।
ਤੁਹਾਨੂੰ ਪਤਾ ਇਹ ਗੱਲੀ ਬਾਤੀ ਨਹੀਂ, ਇਹ ਸਾਰਾ ਪੂਰਾ ਪਲਾਨ ਕਰਕੇ ਫਿਰ ਚੱਲਦੇ ਨੇ। ਪਰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਇਹਨਾਂ ਦੱਸਤਾ ਆ ਵੀ ਇਹ ਆਉਣ ਵਾਲੇ ਜਿਹੜੇ 5 ਸਾਲ ਆ, ਇਹ ਕਿੱਧਰ ਨੂੰ ਜਾਣਗੇ।
ਜੀ ਜੀ। ਇੱਕ ਜਿਹੜਾ ਇਹਨਾਂ ਨੇ ਚਲਾਇਆ ਹੈਗਾ ਮੁਹਿੰਮ ਵੀ ਤੁਸੀਂ ਆਪਦੀ registration ਕਰੋ, ਫਿੰਗਰਪ੍ਰਿੰਟ ਵਗੈਰਾ ਤੁਸੀਂ ਲਾ ਕੇ ਜਾਓ, ਵੀ ਆਪਣੇ ਬੰਦਿਆਂ ਨੂੰ ਬਹੁਤ ਇਹ ਬੰਦਿਆਂ ਨੂੰ ਲੱਗਦਾ ਵੀ ਅਸੀਂ ਤਾਂ ਇਲੀਗਲੀ ਬਾਰਡਰ ਕ੍ਰੋਸ ਕੀਤਾ ਸੀਗਾ, ਅਮਰੀਕਾ ਦੇ ਵਿੱਚ ਲੁੱਕ ਗਏ ਆ ਜਾ ਕੇ, ਅਤੇ ਸਾਡਾ ਕਿਹੜਾ ਉਹਨਾਂ ਕੋਲ ਡਾਟਾ ਹੈਗਾ, ਵੀ ਅਸੀਂ ਤਾਂ ਨਹੀਂ ਜਾਂਦੇ ਉੱਥੇ।
ਹੂੰ ਹੂੰ ਹੂੰ। ਹਾਂਜੀ, ਇਹ ਨਾ ਤੁਹਾਡੇ ਸਾਰੇ ਆਪਣੇ ਸੁਣ ਰਹੇ ਆਪਣੇ ਲੋਕਾਂ, ਵੀਰਾਂ ਭੈਣਾਂ ਨੂੰ ਇਹ ਮੈਂ ਵਹਿਮ ਕੱਢ ਦੇਣਾ ਚਾਹੁੰਦਾ ਵਾਂ ਵੀ ਇਹ ਕੁਛ ਸਿੰਗਰਾਂ ਦੇ ਕਰਕੇ ਇਹਨਾਂ ਦੇ ਮਨ 'ਚ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਭਰੀਆਂ ਨੇ ਵੀ ਵੇਖੋ ਇਹ ਗੌਰਮੈਂਟਾਂ ਕੀ ਕਰ ਸਕਦੀਆਂ ਸਾਡਾ, ਹਨਾ।
ਹੂੰ।
ਜਦ ਕਿ ਇਹਨਾਂ ਕੋਲ ਇੱਕ ਇੱਕ ਬੰਦੇ ਦਾ ਡਾਟਾ ਆ।
ਜੀ।
ਹੁਣ ਇਹਨਾਂ ਨੇ ਇੱਕ ਨਵਾਂ ਐਕਟ ਲਿਆਂਦਾ ਵਾ, ਤੇ ਇੱਕ ਇਹਨਾਂ ਦੇ ਆਪਣੇ ਲੋਕਾਂ ਦੇ ਮਨ 'ਚ ਹੋਰ ਵਹਿਮ ਆ।
ਜੀ।
ਕਈ ਵੀਡੀਓ ਤੁਸੀਂ ਕਲਿੱਪ ਵੇਖੇ ਹੋਣੇ ਆ, ਪੁਲਿਸ ਆਉਂਦੀ ਆ, ਅਰੈਸਟ ਕਰਦੀ ਪਈ ਆ, ਤੇ ਉਹ ਨਾਲ ਉੱਤੇ ਕੈਪਸ਼ਨ ਲਿਖੇ ਹੁੰਦੇ, ਚੱਕ ਲਿਆ ਬੰਦੇ ਨੂੰ, ਚੱਕ ਲਿਆ ਬੰਦੇ ਨੂੰ।
ਜੀ। ਹੂੰ। ਹੂੰ।
ਪਹਿਲੀ ਤਾਂ ਗੱਲ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਜਿੱਥੇ ਵੀ ਤੁਸੀਂ ਕਿਤੇ ਵੀਡੀਓ ਵੇਖਦੇ ਜੇ ਪੁਲਿਸ ਕਿਸੇ ਦੀ ਅਰੈਸਟ ਕਰਦੀ ਪਈ ਆ, ਤੇ it means ਉਹ ਕੋਈ ਕ੍ਰਿਮੀਨਲ ਆ ਜਾਂ ਕੋਈ ਹੋਰ ਉਹਨਾਂ ਦਾ ਕੋਈ ਗੱਲ ਆ, ਉਹਦਾ ਡੈਪੂਟੇਸ਼ਨ ਨਾਲ ਕੋਈ ਲਿੰਕ ਨਹੀਂ।
ਜੀ। ਜੀ ਜੀ ਜੀ। ਜੀ।
ਇਹ ਇਦਾਂ ਡੈਪੂਟੇਸ਼ਨ ਨਹੀਂ ਹੁੰਦੀ ਜਿੱਦਾਂ ਇਹ ਕਹਿੰਦੇ ਨੇ।
ਜੀ।
ਹੁਣ ਉਹਨਾਂ ਨੇ ਇੱਕ ਨਵਾਂ ਲਿਆਂਦਾ ਆ ਐਕਟ ਵੀ ਜਿੰਨੇ ਵੀ ਅਨਡਾਕੂਮੈਂਟਡ ਲੋਕ ਨੇ ਉਹਨਾਂ ਨੂੰ ਇੱਕ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਵਿੱਚ ਜਾ ਕੇ ਆਪਣਾ ਫਿੰਗਰਪ੍ਰਿੰਟਿੰਗ ਦੇਣੇ ਪੈਣਗੇ ਤੇ ਆਪਣਾ ਸਾਰਾ ਬਾਇਓਡਾਟਾ ਦੇਣਾ ਪਊਗਾ।
ਜੀ। ਹੂੰ।
14 ਸਾਲ ਤੋਂ ਵੱਧ ਉਮਰ ਦੇ ਹਰ ਇੱਕ ਇਨਸਾਨ ਨੂੰ, ਅਨਡਾਕੂਮੈਂਟਡ ਇਨਸਾਨ ਨੂੰ ਉੱਥੇ ਜਾ ਕੇ ਆਪਣਾ ਫਿੰਗਰਪ੍ਰਿੰਟਿੰਗ ਦੇਣੀ ਜ਼ਰੂਰੀ ਕਰਤੀ ਆ ਉਹਨਾਂ ਨੇ।
ਅੱਛਾ ਜੀ।
ਜੇ ਕੋਈ ਬੱਚਾ ਆ ਜਿੱਦਾਂ 14 ਸਾਲ ਤੋਂ ਉੱਤੇ ਆ, ਮਤਲਬ ਨਾਬਾਲਿਗ ਹੈ, ਜੇ 18 ਥੱਲੇ ਆ, ਉਹਦੇ ਪੇਰੈਂਟਸ ਦੀ ਜ਼ਿੰਮੇਵਾਰੀ ਪਾਤੀ ਆ ਵੀ ਉਹ ਉਹਦੇ ਸਾਰਾ ਇਨਫੋਰਮੇਸ਼ਨ ਉਹਦੀ ਦੇਣਗੇ।
ਜੀ। ਜੀ। ਜੀ।
ਉਸ ਤੋਂ ਬਾਅਦ ਉਹ ਇੱਕ ID card ਜਾਰੀ ਕਰਨਗੇ ਉਸ ਬੰਦੇ ਨੂੰ, ਜਿਹੜਾ ਕਿ ਉਸ ਬੰਦੇ ਨੂੰ 24 ਘੰਟੇ ਆਪਣੇ ਜੇਬ ਦੇ ਵਿੱਚ ਰੱਖਣਾ ਲਾਜ਼ਮੀ ਹੋਊਗਾ।
ਠੀਕ ਹੈ।
ਤੇ ਕਈ ਲੋਕਾਂ ਨੂੰ ਹੁਣ ਇਹ ਇਨਕਸ਼ਾਫ ਹੈ ਵੀ ਇਹ ਜਿਹੜਾ ਸੱਦਣ ਡੇ ਆ ਉੱਥੋਂ ਹੀ ਚੱਕ ਕੇ ਡਿਪੋਰਟ ਕਰਦੇ, ਇਹ ਵੀ ਬਿਲਕੁਲ ਸੱਚਾਈ ਆ। ਜੇ ਕੋਈ ਕੇਸ ਉਹਨਾਂ ਨੇ ਆਪਣੀ ਆਪਾਂ ਪ੍ਰਾਇਓਰਟੀਆਂ ਸੈੱਟ ਕੀਤੀਆਂ ਨੇ ਵੀ ਪਹਿਲਾਂ ਇਹਨਾਂ ਬੰਦਿਆਂ ਨੂੰ, ਇਹਨਾਂ ਬੰਦਿਆਂ ਨੂੰ, ਤੇ ਇਹ ਇਨਡਾਇਰੈਕਟਲੀ ਉਸੇ ਹੀ ਆਪਣਾ ਕੱਢਣ ਵਾਲੀ ਇੱਕ ਤਰੀਕਾ ਆ।
ਜੀ। ਜੀ।
ਉਹ 6 ਮਹੀਨੇ ਖਲੋ ਕੇ ਕੱਢ ਦੇਣਗੇ, ਕਿਉਂਕਿ ਉਹ ਸਾਰਿਆਂ ਦਾ ਲਿਸਟ ਤਿਆਰ ਕਰਦੇ ਆ, ਫਿਰ ਉਹਨਾਂ ਨੂੰ ਮਤਲਬ ਕਿੱਦਾਂ ਉਹਨਾਂ ਨੂੰ ਭੇਜਣਾ, ਕਿਹੜੀ ਕਿਹੜੀ ਕੰਟਰੀ ਨਾਲ ਦਾ ਤਾਲੁਕ ਨੇ, ਤੇ ਇੱਕ ਕੱਚਾ ਜਿੱਦਾਂ ਲਿਸਟ ਆ ਉਹ ਤਿਆਰ ਕਰਦੇ ਪਏ ਆ।
ਜੀ ਜੀ ਜੀ। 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 ਜੀ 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 ਜੀ, ਬਿਲਕੁਲ ਬਿਲਕੁਲ।
ਤੇ ਜੇ ਕੋਈ ਇੰਪਲਾਈ ਨਹੀਂ ਕਰਦਾ, ਨਹੀਂ ਜਾਂਦਾ ਉੱਥੇ ਹਨਾ, ਤੇ ਉਹਦੇ ਲਈ $5000 ਦਾ ਜੁਰਮਾਨਾ ਆ ਤੇ 6 ਮਹੀਨੇ ਦੀ ਸਜ਼ਾ ਆ।
ਜੀ। ਹੂੰ। ਓਕੇ।
ਮਤਲਬ ਉਹਨੂੰ ਕ੍ਰਿਮੀਨਲ ਬਣਾ ਕੇ ਇੱਥੇ ਜੇਲ੍ਹ ਭੇਜਣਗੇ ਜਿਹੜਾ ਕੋਈ ਬੰਦਾ ਜਾਣ ਬੁੱਝ ਕੇ ਨਹੀਂ ਜਾਂਦਾ ਉੱਥੇ।
ਹੂੰ ਹੂੰ ਹੂੰ। ਹੂੰ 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 ਹੂੰ। ਜਿਵੇਂ ਆਪਣੇ ਲੋਕਾਂ ਨੂੰ ਇਹ ਭੁਲੇਖਾ ਹੈਗਾ, ਬੰਦੇ ਜਿਹੜੇ ਬਾਰਡਰ ਟੱਪ ਕੇ ਗਏ ਆ, ਵੀ ਸਾਡਾ ਡਾਟਾ ਹੈ ਨਹੀਂ ਉੱਥੇ, ਅਸੀਂ ਤਾਂ ਫਲਾਨੇ ਰਿਸ਼ਤੇਦਾਰ ਦੇ ਘਰੇ ਲੁਕੇ ਹੋਏ ਆ ਜਾਂ ਫਲਾਨੀ ਜਗ੍ਹਾ 'ਤੇ ਅਸੀਂ ਸੇਫ ਹੈ, ਵੀ ਸਾਡੇ ਤੱਕ ਤਾਂ ਪਹੁੰਚਿਆ ਨਹੀਂ ਜਾਣਾ ਜਾਂ ਸਾਡਾ ਤਾਂ ਉਹਨਾਂ ਕੋਲ ਰਿਕਾਰਡ ਹੀ ਹੈ ਨਹੀਂ ਗਾ, ਵੀ ਇਹ ਮੇਰੇ ਹਿਸਾਬ ਨਾਲ ਤਾਂ ਇਹ ਵਹਿਮ ਹੀ ਹੋ ਸਕਦਾ ਉਹਨਾਂ ਦਾ।
ਵਹਿਮ ਹੀ ਹੋ ਸਕਦਾ। ਵੇਖੋ, ਇਹਨਾਂ ਨੂੰ ਹਰ ਕੰਟਰੀ, ਦੂਜੀਆਂ ਕੰਟਰੀਆਂ ਦੇ ਹਰ ਸ਼ਹਿਰ ਦਾ ਪਤਾ ਹੁੰਦਾ ਵੀ ਕੀ ਕੁਛ ਥੱਲੇ ਹੋਣ ਡਿਆ ਸੈਟਲਾਈਟ ਦੇ ਥਰੂ।
ਜੀ।
ਇਹ ਵੇਖਦੇ ਰਹਿੰਦੇ ਆ ਵੀ ਕਿਹੜੀ ਕੰਟਰੀ ਕਿੰਨੇ ਹਥਿਆਰ ਜਿਹੜੇ ਆ ਕਿੱਧਰ ਨੂੰ ਮੂਵ ਕਰਦੀ ਪਈ ਆ, ਕਿੱਧਰ ਕੀ ਹੋਣ ਡਿਆ ਵਾ।
ਜੀ।
ਹਰ ਚੀਜ਼ ਇਹਨਾਂ ਦੀ ਸੈਟਲਾਈਟ ਉੱਤੇ ਘੁੰਮਣ ਡੇ ਨੇ।
ਜੀ।
ਤੇ ਜਦੋਂ ਬੰਦਾ ਇਹਨਾਂ ਦਾ ਕੋਈ ਵੀ ਬੰਦਾ ਬਾਰਡਰ ਕ੍ਰਾਸ ਕਰਦਾ, ਉਹਦਾ ਸਾਰਾ ਉਦੋਂ ਹੀ ਉਹ ਬਾਇਓਡਾਟਾ ਲਿਆ ਹੁੰਦਾ ਵਾ, ਏਡੇ ਕੱਚੇ ਕੂਲੇ ਨਹੀਂ ਗਏ, ਸਾਰਿਆਂ ਦਾ ਰੈਕੋਰਡ ਆ ਉਹਨਾਂ ਕੋਲ।
ਜੀ। ਜੀ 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 ਜੀ। ਜੀ।
ਤੇ ਉਹ ਮਤਲਬ ਆਪਣੇ ਜਿੰਨਾ ਉਹਨਾਂ ਦਾ ਪਲਾਨ ਹੈ, ਉਹਨਾਂ ਪਲਾਨ ਵਾਈਜ਼ ਚੱਲਣਾ। ਉਹਨਾਂ ਏਦਾਂ ਕੋਈ ਹੂੜਮੱਤੀ ਨਹੀਂ ਕਰਨੀ ਵੀ ਕੋਈ ਮਤਲਬ ਭਗਦੜ ਮਚਾਤੀ ਜਾਂ ਉਹ ਏਦਾਂ ਵੜ ਗਏ ਘਰਾਂ 'ਚ, ਉਹ ਆਪੇ ਕੱਢ ਲੈਣੇ ਉਹਨਾਂ ਨੇ ਬਾਹਰ।
ਜੀ।
ਜਿੱਦਾਂ ਆਹ ਬੜਾ ਹੁਣ ਮੈंने ਐਕਟ ਦੱਸਿਆ ਨਾ, ਤੇ ਇਹ ਐਕਟ ਜਿਹੜਾ ਹੈ ਕੋਈ ਨਵਾਂ ਨਹੀਂ, 1942 ਦੇ ਵਿੱਚ ਇਹ US government ਇਹ ਐਕਟ ਯੂਜ਼ ਕਰ ਚੁੱਕੀ ਆ ਸੈਕਿੰਡ ਵਰਲਡ ਵਾਰ ਤੋਂ ਬਾਅਦ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ।
ਬਹੁਤ ਲੋਕਾਂ ਨੂੰ ਤੋਂ ਨੈਸ਼ਨੈਲਿਟੀ ਉਹਨੇ ਤੋਂ ਕੱਢਿਆ ਸੀ।
ਜੀ।
ਸੋ ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਇਹ ਕੀਤਾ ਪਹਿਲਾਂ ਵੀ ਕੀਤਾ ਇਹਨਾਂ।
ਜੀ ਜੀ ਜੀ। ਜਿਹੜਾ ਆਪਾਂ ਬਾਈ ਜੀ ਵੀਡੀਓ ਦੇਖ ਰਹੇ ਹਾਂ, ਆਈਸ ਲੋਕਾਂ ਨੂੰ ਰੋਕ ਰੋਕ ਕੇ ਚੈਕਿੰਗ ਕਰ ਰਹੀ ਹੈ ਵੀ, ਜਾਂ ਕਹਿ ਲਓ ਵੀ ਵੀਡੀਓ ਦੇ ਵਿੱਚ ਲੋਕ ਕਹਿ ਰਹੇ ਆ ਵੀ ਤੁਸੀਂ ਕਿਸੇ ਦੇ ਨਾਲ ਬੈਠ ਕੇ ਨਾ ਜਾਓ, ਠੀਕ ਹੈ, ਤੁਹਾਡੇ ਕੋਲ ਡਾਕੂਮੈਂਟ ਹੈ ਨਹੀਂ, ਤੁਹਾਨੂੰ ਖਤਰਾ ਹੋ ਸਕਦਾ।
ਹੂੰ
ਵੀ ਜਿਹੜਾ ਇਹ ਜਿਹੜਾ ਹੈਗਾ ਆਈਸ ਵਾਲੇ ਵੀ ਇਸ ਲੈਵਲ 'ਤੇ ਇਹ ਚੈਕਿੰਗ ਕਰਦੇ ਜਾਂ ਕੁਛ ਟਾਈਮ ਪੀਰੀਅਡ ਵਾਸਤੇ ਹੁੰਦੀ ਹੈ ਚੈਕਿੰਗ ਜਾਂ ਕੁਛ ਖਾਸ ਏਰੀਏ ਵਾਸਤੇ ਹੁੰਦੀ ਹੈ ਇਹ?
ਹੂੰ ਉਹ ਵੇਖੋ, ਉਹਨਾਂ ਨੇ ਅਜੇ ਸੈਂਚਰੀਆਂ ਸਿਟੀਆਂ ਇੱਥੇ ਕੁਝ ਬਣੀਆਂ ਸੀ ਜਿਹੜੀਆਂ ਕਿ ਅਨਡਾਕੂਮੈਂਟਡ ਲੋਕਾਂ ਦਾ ਗੜ੍ਹ ਆ।
ਹਾਂਜੀ।
ਹੁਣ ਇਹਨਾਂ ਦੇ ਜਿਹੜੇ ਡੀਪ ਲੈਵਲ ਦੇ ਪਲਾਨ ਆ, ਇਹ ਉਹਨਾਂ ਨੂੰ ਹੀ ਪਤਾ ਵਾ। ਉਹ ਇਹ ਸੀਕਰਟ ਕੰਮ ਹੁੰਦੇ ਆ ਨਾ, ਇਹ ਨਾ ਤੇ ਆਮ ਲੋਕਾਂ ਤੱਕ ਪਹੁੰਚਦੇ ਆ ਉਹਨਾਂ ਨੇ ਕਿੱਦਾਂ ਜਾਣਾ ਕਿੱਦਾਂ ਆਉਣਾ, ਤੇ ਨਾ ਹੀ ਇਹਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਆ।
ਜੀ।
ਇਹ ਉਹਨਾਂ ਦਾ ਸੀਕਰਟ ਕੰਮ ਆ ਤੇ ਇਹ ਉਹਨਾਂ ਨੇ ਫੜਨੇ ਹੀ ਫੜਨੇ ਆ, ਭਾਵੇਂ ਵਨ ਵੇ ਫੜਨ ਜਾਂ ਅਦਰ ਵੇ ਫੜਨ।
ਜੀ।
ਉਹਨਾਂ ਨੇ ਜਦੋਂ ਕਹਿ ਦਿੱਤਾ ਵੀ ਆਪਾਂ ਇੰਨੇ ਬੰਦੇ ਕੱਢਣੇ ਆ, ਉਹਨਾਂ ਕੱਢ ਕੇ ਹਟਣੇ।
ਜੀ। ਜੀ।
ਜਿੱਥੋਂ ਤੱਕ ਮੈਨੂੰ ਲੱਗਦਾ ਆ, ਕੋਈ ਇਹਨਾਂ ਨੂੰ ਕੋਈ ਸੂਹ ਮਿਲਦੀ ਆ, ਕੋਈ ਇਨਫੋਰਮੇਸ਼ਨ ਮਿਲਦੀ ਆ ਵੀ ਫਲਾਣਾ ਬੰਦਾ ਇੱਥੇ ਸੀ, ਉਹ ਤੁਹਾਨੂੰ ਵਾਂਟਡ ਆ ਜਾਂ ਉਹ ਇਲੀਗਲ ਰਹਿੰਦੇ, ਉੱਥੇ ਤੱਕ ਜਾਂਦੇ ਨੇ, ਏਦਾਂ ਵੀ ਜਾਂਦੇ ਨੇ ਤੇ ਚੈਕਿੰਗ ਕਰਦੇ ਨੇ ਤੇ ਮੌਕੇ ਤੇ ਅਰੈਸਟ ਕਰਦੇ ਨੇ।
ਜੀ। ਜੀ ਜੀ ਜੀ। ਜੀ। ਜਿਵੇਂ ਕੈਨੇਡਾ ਤੋਂ ਲੋਕ ਜਦੋਂ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਪਾਲਿਸੀਜ਼ ਚੇਂਜ ਹੋਈਆਂ, ਕੈਨੇਡਾ ਤੋਂ ਲੋਕ ਬਾਰਡਰ ਟੱਪ ਕੇ ਇੱਧਰ ਆਏ। ਹੁਣ ਅਮਰੀਕਾ ਤੋਂ ਬਾਰਡਰ ਟੱਪ ਕੇ ਲੋਕ ਕੈਨੇਡਾ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਆ ਅਤੇ ਇੱਕ ਨਿਊਜ਼ ਮੈਂ ਸੁਣ ਰਿਹਾ ਸੀ ਵੀ ਫੈਮਿਲੀ ਨੂੰ ਕਿਸੇ ਨੂੰ ਉਹ ਜਿਹੜੀ ਇਹ ਬਰਫ਼ ਦੇ ਵਿੱਚ ਕੋਈ ਦਿੱਕਤ ਵੀ ਆਈ ਆ, ਉਹਨਾਂ ਨੂੰ ਰੈਸਕਿਊ ਕੀਤਾ ਉਸ ਫੈਮਿਲੀ ਨੂੰ। ਵੀ ਇਹ ਵੀ ਲੋਕਾਂ 'ਚ, ਹਾਂਜੀ, ਇਹ ਵੀ ਲੋਕਾਂ 'ਚ ਡਰ ਦਾ ਜਿਹੜਾ ਹੈਗਾ ਸਹਿਮ ਹੈ ਮਨਾਂ ਦੇ ਵਿੱਚ ਵੀ ਹੁਣ ਸਾਨੂੰ ਕੋਈ ਰਾਹ ਨਹੀਂ ਦਿਸਦਾ ਵੀ ਚਲੋ ਕੈਨੇਡਾ ਹੀ ਵੜ ਚੱਲੀਏ, ਉੱਥੇ ਸੇਫ ਹੋ ਜਾਂਗੇ।
ਦੇਖੋ, ਇਹ ਇਹਨਾਂ ਦੀ ਆਪਣੀ ਹੈਗੀ ਆ ਬੇਵਕੂਫੀ ਜਾਂ ਮਿਸ ਅੰਡਰਸਟੈਂਡਿੰਗ ਆ। ਪਹਿਲਾਂ ਇੱਧਰ ਨੂੰ ਆਉਂਦੇ ਸੀ, ਉੱਧਰ ਨੂੰ ਜਾਂਦੇ ਸੀ। ਹੁਣ ਇਹੋ ਜਿਹੇ ਇਨਸਾਨ ਜਿਹੜਿਆਂ ਨੂੰ ਕੋਈ ਆਪਣੇ ਏਮ ਨਹੀਂ, ਮਿਸਗਾਈਡਡ ਮਿਜ਼ਾਈਲ ਵਾਂਗੂ ਕਦੀ ਐ ਨੂੰ ਕਦੀ ਉਹਨੂੰ, ਉਹਨਾਂ ਨੇ ਤੇ ਅੱਜ ਵੀ ਮਰਨਾ, ਕੱਲ ਵੀ ਮਰਨਾ। ਉਹ ਆਪਣੇ ਅਸੀਂ ਸਾਡੇ ਇਹੋ ਪੋਡਕਾਸਟਾਂ ਦਾ ਸਮਝਾਉਣ ਦਾ ਵੀ ਇੱਕ ਜਰੀਆ ਆ ਵੀ ਇਹ ਲੋਕੀ ਥੋੜਾ ਜਿਹਾ ਇਹਨਾਂ ਦੇ ਦਿਮਾਗ 'ਚ ਵੜ ਜਾਵੇ ਵੀ ਇਦਾਂ ਬਾਰਡਰ ਟੱਪਿਆ, ਉਹ ਪੁਰਾਣੀਆਂ ਗੱਲਾਂ ਕਿਤੇ ਗਈਆਂ ਜਦੋਂ ਹੁਣ ਤੇ ਇੰਡੀਆ ਦੇ ਵਿੱਚ ਹਰ ਇੱਕ ਬੰਦੇ ਦਾ ਰੈਟੀਨਾ ਸਕੈਨ ਹੋਇਆ ਪਿਆ ਹੈ।
ਜੀ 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 ਬਿਲਕੁਲ।
ਕੌਣ ਇਹ ਕਹਿ ਸਕਦਾ ਵੀ ਇਹਨਾਂ ਨੂੰ ਪਤਾ ਨਹੀਂ ਜਾਂ ਕਿਹੜਾ ਬਾਰਡਰ ਪਾਰ ਕਰਨਾ, ਕਿਹੜਾ ਲੁਕ ਜੂਗਾ।
ਜੀ ਜੀ ਜੀ
ਇਹ ਤੇ ਬੇਵਕੂਫਾਂ ਵਾਲੀ ਗੱਲ ਆ। ਹੁਣ ਇੰਡੀਆ ਦੇ ਵਿੱਚ ਹਰ ਇੱਕ ਬੰਦੇ ਦਾ ਉਹਨਾਂ ਕੋਲ ਰੈਟੀਨਾ, ਫਿੰਗਰਪ੍ਰਿੰਟ ਸਭ ਉਹਨਾਂ ਕੋਲ ਡਾਟਾ ਮੌਜੂਦ ਆ।
ਜੀ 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 ਜੀ। ਕਿਉਂਕਿ ਇੰਡੀਆ ਤਾਂ ਕਾਨੂੰਨ ਵੀ ਇੱਕ ਬਣਾਉਣ ਜਾ ਰਿਹਾ ਜਿਹਦੇ ਵਿੱਚ 5 ਸਾਲ ਤੱਕ ਦੀ ਸਜ਼ਾ ਜਿਹੜਾ ਬੰਦਾ ਇਲੀਗਲੀ ਜਿਹੜਾ ਹੈਗਾ ਕ੍ਰੋਸ ਕਰਦਾ, ਬਾਰਡਰ ਕ੍ਰੋਸ ਕਰਦਾ ਹੈਗਾ।
ਹਾਂਜੀ, ਇਹ ਤੇ ਫਿਰ ਬੜੇ ਲੀਨੀਅੰਟ ਆਪਣੇ ਪਾਕਿਸਤਾਨ ਦੇ ਬਾਰਡਰ ਤੇ ਜਾਂ ਬੰਗਲਾਦੇਸ਼ ਦੇ ਗੋਲੀ ਮਾਰ ਦਿੰਦੇ ਨੇ, ਕੋਈ ਸੁਣਵਾਈ ਨਹੀਂ, ਕੋਈ ਗੱਲਬਾਤ ਨਹੀਂ।
ਹਾਂਜੀ। ਜੀ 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 ਜੀ।
ਤੇ ਹਾਂਜੀ, ਤੁਸੀਂ ਗੱਲ ਕੀਤੀ ਵੀ ਉਹ ਕੈਨੇਡਾ ਵੱਲ ਜਾ ਰਹੇ ਨੇ, ਤੇ ਇਹ ਮੈਂ ਫਿਰ ਦੁਬਾਰਾ ਕਹਿਣਾ ਚਾਹੂੰਗਾ, ਇਹ ਗਵਰਨਮੈਂਟ ਇੱਕ ਮੌਕਾ ਦੇਣਾ ਚਾਹੁੰਦੀ ਆ ਅਨਡਾਕੂਮੈਂਟਡ ਲੋਕਾਂ ਨੂੰ ਕਿ ਉਹ ਸੈਲਫ ਡੈਪੋਟੇਸ਼ਨ ਕਰ ਜਾਣ, ਔਰ ਸਾਰਾ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ, ਇਹਦੇ ਵਿੱਚ ਉਹਨਾਂ ਦਾ ਬੇਸਿਕ ਏਮ ਪਤਾ ਕੀ ਆ ਵੀ ਲੋਕੀ ਆਪ ਹੀ ਆਪਣੇ ਕਿਰਾਏ ਤੇ ਪਿੱਛੇ ਚਲੇ ਜਾਣ, ਸਾਨੂੰ ਮਤਲਬ ਬੋਦਰੇਸ਼ਨ ਘੱਟ ਜੂਗੀ।
ਹਾਂਜੀ। ਸੈਲਫ ਕਰ ਲੈਣ, ਹਾਂਜੀ। ਹੂੰ।
ਤੇ ਦੂਜਾ ਉਹਨਾਂ ਕੋਲ ਇਨ ਫਿਊਚਰ ਜੇ ਉਹਨਾਂ ਆਉਣਾ ਹੀ ਆਉਣਾ ਆ, ਬਾਹਰ ਤੋਂ ਬਿਨਾਂ ਨਹੀਂ ਸਰਦਾ, ਤੇ ਕੋਈ ਆਪਸ਼ਨ ਉਹਨਾਂ ਕੋਲ ਰਹਿ ਜਾਂਦੀ ਆ।
ਜੀ। ਹੂੰ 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 ਹੂੰ।
ਜਿਹੜੇ ਕ੍ਰਾਈਮ ਕਰਦੇ ਫਿਰਦੇ ਆ ਨਾ, ਬਾਰਡਰ ਇੱਧਰੋਂ ਕ੍ਰਾਸ ਉੱਧਰੋਂ ਕ੍ਰਾਸ ਕਰਦੇ ਪਏ ਆ, ਉਹ ਆਪਣੀ ਆਉਣ ਵਾਲੀ ਪੀੜ੍ਹੀ ਤੱਕ ਦੇ ਕੰਡੇ ਬੀਜ ਰਹੇ ਆ।
ਜੀ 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 ਜੀ। ਨਾਲੇ ਬਾਰਡਰ ਕ੍ਰੋਸਿੰਗ ਹੁਣ ਬੋਪਾਰਾਏ ਸਾਹਿਬ ਹੁਣ ਤਾਂ ਬਿਲਕੁਲ ਜਾਣੀ ਕਿ ਬੰਦ ਆ, ਜਿਵੇਂ ਕੋਲੰਬੀਆ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਵਾਪਸ ਮੁੜਨ ਲੱਗ ਗਏ ਆ। ਕੋਈ ਜੰਗਲਾਂ ਰਾਹੀਂ ਵਾਪਸ ਜਾ ਰਿਹਾ, ਕੋਈ ਸਮੁੰਦਰੀ ਰਸਤੇ ਰਾਹੀਂ ਜਾ ਰਿਹਾ।
ਹਾਂਜੀ।
ਪਨਾਮਾ ਗੌਰਮੈਂਟ ਉਹਨਾਂ ਨੂੰ ਕਹਿ ਰਹੀ ਹੈ ਵੀ ਜੇ ਤੁਸੀਂ ਸਮੁੰਦਰੀ ਰਸਤੇ ਰਾਹੀਂ ਮੁੜਨਾ ਹੈ ਤਾਂ ਤੁਸੀਂ ਆਪਦਾ ਧਿਆਨ ਨਾਲ ਜਾਓ ਅਤੇ ਜੇ ਸਮੁੰਦਰ ਦੇ ਹਾਲਾਤ ਹੈ, ਸਮੁੰਦਰ ਦੀ ਕੰਡੀਸ਼ਨ ਦੇ ਹਿਸਾਬ ਨਾਲ ਜਾਓ, ਰਿਸਕ ਨਾ ਲਓ।
ਹੂੰ
ਵੀ ਉਹ ਦੂਜੀਆਂ ਕੰਟਰੀਆਂ ਨੂੰ ਵੀ ਜਿਹੜੇ ਨੇਬਰਿੰਗ ਕੰਟਰੀਜ਼ ਹੈਗੀਆਂ ਉਹਨਾਂ ਨੂੰ ਅਪੀਲ ਕਰ ਰਹੇ ਵੀ ਤੁਹਾਡੀ ਕੰਟਰੀ 'ਚੋਂ ਬੰਦੇ ਨਿਕਲ ਕੇ ਅਮਰੀਕਾ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਤੁਸੀਂ ਵੀ ਆਪਦੇ ਲੈਵਲ 'ਤੇ ਜਿਹੜੀ ਮਾਈਗ੍ਰੇਸ਼ਨ ਆ ਉਹ ਰੋਕੋ।
ਹੂੰ ਉਹਨੂੰ ਰੋਕਿਆ ਜਾਵੇ।
ਜੀ।
ਹਾਂਜੀ, ਇਹਦੇ ਵਿੱਚ ਬੜੀ ਇੱਕ ਇੰਟਰਸਟਿੰਗ ਤੇ ਇੱਕ ਗੰਭੀਰ ਵੀ ਕਹਿ ਸਕਦੇ ਗੱਲ ਆ। ਜਿਹੜੇ ਲੋਕ ਇਦਾਂ ਪਿੱਛੇ ਇਹਨਾਂ ਨੇ ਜਹਾਜ਼ ਭੇਜੇ ਆ ਨਾ ਭਰ ਭਰ ਕੇ ਅੰਮ੍ਰਿਤਸਰ ਉਤਰੇ ਨੇ, ਉੱਧਰ ਉਤਰੇ ਨੇ, ਤੇ ਕਾਫੀ ਇਹਨਾਂ ਨੇ ਪ੍ਰੋਟੈਸਟ ਕੀਤੇ ਵੀ ਇਦਾਂ ਉਦਾਂ।
ਜੀ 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 ਜੀ
ਉਹਨਾਂ ਨੇ ਹੁਣ ਇਹ ਕਹਿ ਤਾ ਵੀ ਸਾਡੇ ਕੋਲ ਇੰਨਾ ਬਜਟ ਵੀ ਹੈ ਨੀਗਾ ਤੇ ਆਪਾਂ ਇੰਨੀ ਵੱਡੀ ਪੱਧਰ ਤੇ ਜਹਾਜ਼ ਵੀ ਨਹੀਂ ਖੜ ਸਕਦੇ ਵੀ ਉੱਥੇ ਜਾਈਏ।
ਜੀ ਜੀ
ਹੁਣ ਇਹਨਾਂ ਕਿਹਾ ਵੀ ਜਿੱਧਰੋਂ ਤੁਸੀਂ ਆਏ ਜੇ ਨਾ, ਉਧਰ ਨੂੰ ਹੀ ਵਾਪਸ ਜਾਓ।
ਜੀ
ਬਾਰਡਰ ਤੋਂ ਬਾਹਰ ਹੀ ਇੱਕ ਪਨਾਮਾ ਦੇ ਵਿੱਚ ਕੋਈ ਜੰਗਲ ਜਿਹਾ, ਕੋਈ ਇੱਥੇ ਹੋਟਲ ਜਿਹਾ, ਉੱਥੇ ਸਾਰੇ ਵਾੜੇ ਨੇ।
ਜੀ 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 ਬਿਲਕੁਲ।
ਤੇ ਇਹੋ ਲੋਕ ਜਦੋਂ ਇਹ ਕੈਂਪਾਂ 'ਚ ਹੁੰਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਜਾਓ, ਆਪਣਾ ਤੁਹਾਨੂੰ ਡੈਪੋਟ ਆਪਣਾ ਖਰਚਾ ਕਰਕੇ ਵਾਪਸ, ਤੇ ਉੱਥੇ ਕਹਿ ਦਿੰਦੇ ਆ ਵੀ ਸਾਡੇ ਕੋਲ ਕੱਖ ਨਹੀਂ, ਵੀ ਆਪਣਾ ਕੋਈ ਮਨੀ ਨਹੀਂ।
ਜੀ। ਹਾਂਜੀ। ਹਾਂ ਹਾਂ।
ਜਦੋਂ ਉੱਥੇ ਪਨਾਮਾ ਵਰਗੇ ਹੋਟਲ 'ਚ ਫਸੇ ਹੁੰਦੇ ਜੰਗਲ 'ਚ, ਫਿਰ ਆਪੇ ਹੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਵੇਖੋ, ਜਿਹੜੇ ਬੰਦੇ ਨੇ 40-50 ਲੱਖ ਖਰਚ ਕੇ, ਉਹਨਾਂ ਕੋਲ ਇੰਨਾ ਤੇ ਨਹੀਂ ਹੁੰਦਾ ਵੀ ਉਹ $1000 ਖਰਚ ਕੇ ਵਾਪਸ ਨਾ ਜਾ ਸਕਣ ਇੰਡੀਆ।
ਜੀ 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 ਬਿਲਕੁਲ ਸਹੀ ਆ।
ਫਿਰ ਉਹ ਕਰਕੇ ਬੰਦੋਬਸਤ ਆਪਣਾ ਫਿਰ ਉੱਥੋਂ ਜਾਂਦੇ ਨੇ ਫਸੇ।
ਹੂੰ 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 ਬਿਲਕੁਲ।
ਇਹ ਵੀ ਇਹਨਾਂ ਦਾ ਏਮ ਹੈਗਾ ਵੀ ਇਸ ਕੰਮ ਦੇ ਵਿੱਚ।
ਜੀ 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 ਜੀ। ਜਿਹੜਾ ਆਪਣਾ ਜੇ ਅਮਰੀਕਾ ਦੇ ਗੁਆਂਢੀ ਮੁਲਕ ਕੈਨੇਡਾ ਦੀ ਗੱਲ ਕਰ ਲਈਏ ਵੀ ਕੈਨੇਡਾ ਦੇ ਕੰਟਰੀ ਵੀ ਜਿਹੜਾ ਹੈਗਾ ਸਹਿਮ ਦੇ ਵਿੱਚੋਂ ਨਿਕਲ ਰਹੀ ਹੈ।
ਹੂੰ
ਜਿਵੇਂ ਹੁਣ ਰੀਸੈਂਟਲੀ ਉਹਨਾਂ ਨੇ ਕਿਹਾ ਵੀ ਜੇ ਤੁਹਾਡਾ ਵਪਾਰ ਹੈ, ਵਪਾਰੀ ਜਿਹੜੀ ਜੰਗ ਹੈ ਅਮਰੀਕਾ ਨਾਲ ਸ਼ੁਰੂ ਹੋ ਗਈ ਹੈ, ਅਤੇ ਉਹਨਾਂ ਨੇ ਆਪਦੇ ਜਿਹੜੇ ਵਪਾਰਕ ਲੋਕ ਆ ਉਹਨਾਂ ਨੂੰ ਬਿਲਡ ਕਰਨ ਵਾਸਤੇ ਕਹਿ ਤਾ ਵੀ ਜਿਹੜੇ ਇੰਪਲੋਇਮੈਂਟ ਇੰਸ਼ੋਰੈਂਸ ਆ ਤੁਹਾਡੀ, ਉਹਦੇ 'ਚ ਅਸੀਂ ਰਿਆਇਤਾਂ ਦੇਵਾਂਗੇ, ਤੁਹਾਨੂੰ ਕਰਜ਼ਾ ਦੇਵਾਂਗੇ, ਤੁਸੀਂ ਹੋਰ ਕੰਟਰੀਆਂ ਵੱਲ ਨੂੰ ਵੱਧ ਜਾਓ। ਇਹਦਾ ਕਹਿਣ ਦਾ ਮਤਲਬ ਹੈ ਵੀ ਅਮਰੀਕਾ ਵਾਲੇ ਪਾਸਿਓਂ ਤਾਂ ਹੁਣ ਜਵਾਬ ਹੀ ਹੈ ਇੱਕ ਹਿਸਾਬ ਦਾ।
ਹੂੰ ਹਾਂਜੀ, ਅਮਰੀਕਾ ਵਾਲੇ ਪਾਸਿਓਂ ਜਵਾਬ ਵੀ ਆ ਤੇ ਅਮਰੀਕਾ ਨੇ ਇੱਕ ਇਹੋ ਜਿਹਾ ਕਦਮ ਲੈ ਲਿਆ ਵਾ ਜਿਹੜਾ ਮੇਰੇ ਹਿਸਾਬ ਨਾਲ ਜੋ ਵੀ ਇਸ ਵੇਲੇ ਬੁਰਾਈਆਂ ਸਾਰੇ ਵਰਲਡ ਲੈਵਲ ਤੇ ਚੱਲ ਚੁੱਕੀਆਂ ਸੀ ਨਾ, ਇੱਕ ਸਲੇਵ ਬਣ ਚੁੱਕੇ ਸੀ ਆਮ ਲੋਕ ਕਾਰਪੋਰੇਟ ਦਾ, ਉਹ ਉਹਨੂੰ ਰੋਕਣ ਦਾ ਇੱਕ ਜਰੀਆ ਵੀ ਇਹ ਕਾਨੂੰਨ ਹੋ ਸਕਦੇ ਨੇ।
ਜੀ
ਹੁਣ ਇਹ ਟੈਰਿਫ ਵਧਾਉਣ ਦਾ, ਟ੍ਰੇਡ ਵਾਰ ਦਾ ਮੇਨ ਮਕਸਦ ਪਤਾ ਕੀ ਹੈ ਪ੍ਰੈਜ਼ੀਡੈਂਟ ਟਰੰਪ ਦਾ?
ਜੀ ਜੀ
ਵੀ ਸਾਡੇ ਕੰਟਰੀ ਵਿੱਚ ਪ੍ਰੋਡਕਸ਼ਨ ਵਧੇ, ਜਿਹੜੀਆਂ ਚੀਜ਼ਾਂ ਬਾਹਰ ਚਲੇ ਗਈਆਂ ਸੀ, ਜਿਹੜੀ ਇੰਡਸਟਰੀ ਹੋਰ ਕੰਟਰੀਆਂ ਚੀਪ ਲੇਬਰ ਕਰਕੇ ਚਲੇ ਗਈ ਸੀ, ਉਹ ਇੱਥੇ ਵਾਪਸ ਆਵੇ, ਇੱਥੇ ਪ੍ਰੋਡਿਊਸ ਕਰਨ ਤੇ ਇੱਥੋਂ ਦੇ ਲੋਕਾਂ ਨੂੰ EMPLOYMENT ਮਿਲੇ, ਇਕਨੋਮੀ ਸਟਰੋਂਗ ਹੋਵੇ, ਭਾਵੇਂ ਕੁਛ ਦੇਰ ਲਈ ਸਾਨੂੰ ਲਾਸ ਵੀ ਝੱਲਣਾ ਪੈ ਜੇ।
ਜੀ ਜੀ। ਇੱਥੇ ਵਾਪਸ ਆਵੇ। ਹੂੰ। ਜੀ। ਲੋਸ ਝੱਲਣਾ ਪਵੇ, ਲੋਸ ਤਾਂ ਦੇਖੋ ਝੱਲਣਾ ਹੀ ਪਊਗਾ।
ਤੇ
ਕੋਈ ਪੀਰੀਅਡ ਤਾਂ ਜਿਹੜਾ 2-4 ਸਾਲ ਦਾ ਤਾਂ ਇਹਨਾਂ ਨੂੰ ਉਹ ਕਰਨਾ ਹੀ ਪੈਣਾ ਹੈਗਾ, ਬੀਅਰ ਕਰਨਾ ਹੀ ਪੈਣਾ।
ਹੂੰ ਹਾਂ, ਜਦੋਂ ਕੋਈ ਸੁਧਾਰ ਕਰਨਾ ਹੋਵੇ ਨਾ, ਉਹਦੇ ਲਈ ਫਿਰ ਇਦਾਂ ਦੇ ਆਪਾਂ ਨੂੰ ਕਰਨੇ ਪੈਂਦੇ ਫੈਸਲੇ।
ਜੀ
ਹੁਣ ਇਹਦੇ ਨਾਲ ਇੱਥੋਂ ਦੇ ਜਿਹੜੇ ਫਾਰਮਰ ਨੇ, ਵੇਖੋ ਉਹਨਾਂ ਨੂੰ ਕਿੰਨਾ ਫਾਇਦਾ ਹੋਊਗਾ।
ਜੀ ਜੀ
ਜਿਹੜੇ ਇੰਡੀਆ ਦੇ ਫਾਰਮਰ ਕਿਉਂ ਮਰੇ ਆ? ਕਿਉਂਕਿ ਜਦੋਂ ਬਾਹਰੋਂ ਪ੍ਰੋਡਿਊਸ ਆਈਆਂ ਤੇ ਇਹਨਾਂ ਨੂੰ ਕੰਪੀਟ ਨਹੀਂ ਕਰ ਸਕੇ ਉਹਨਾਂ ਨਾਲ, ਤੇ ਤਾਂ ਕਰਕੇ ਉਹ ਸਾਰੇ ਡਿੱਗ ਪਈਆਂ, ਮਤਲਬ ਰੇਟ ਵੀ ਡਿੱਗ ਪਏ ਤੇ ਖਤਮ ਹੋ ਗਏ।
ਜੀ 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 ਜੀ
ਹੁਣ ਇੱਥੋਂ ਦੇ ਫਾਰਮਰ ਜਿਹੜੇ ਆ ਸਟੈਂਡ ਕਰ ਸਕਦੇ ਆ, ਤੇ ਜੇ ਇਹੋ ਹੀ ਮਾਡਲ ਇਹ ਕਾਮਯਾਬ ਹੋ ਗਿਆ, ਸਕਸੈਸਫੁਲ ਹੋ ਗਿਆ, ਤੇ ਸਾਰੀਆਂ ਕੰਟਰੀਆਂ ਨੂੰ ਇਹ ਲਾਗੂ ਕਰਨਾ ਪਊਗਾ, ਨਹੀਂ ਤਾਂ ਉੱਥੇ ਵੀ ਪ੍ਰੋਟੈਸਟ ਹੋਣਗੇ ਵੀ ਵੇਖੋ ਅਸੀਂ ਤੁਸੀਂ ਸਾਨੂੰ ਪਹਿਲਾਂ ਫਸਾਇਆ ਵਾ ਤੇ ਹੁਣ ਉਹਨਾਂ ਵੱਲ ਵੇਖ ਕੇ ਤੇ ਕਰੋ ਸਾਨੂੰ ਵਾਪਸ।
ਜੀ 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 ਜੀ। ਕੈਨੇਡਾ ਨੇ ਇੱਕ ਹੋਰ ਵੀ ਗੱਲ ਕਹੀ ਹੈ ਵੀ ਜਿਹੜਾ ਅਸੀਂ ਆਪਦੀ ਜਿਹੜੀ ਮਿਲਟਰੀ ਨੂੰ ਵੀ ਐਕਸਪੈਂਡ ਕਰਾਂਗੇ, ਵੀ ਉਹਨਾਂ ਨੂੰ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਤਾਂ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਵੀ ਡਰ ਉਹਨਾਂ ਨੂੰ ਲੱਗਦਾ ਵੀ ਕੱਲ੍ਹ ਨੂੰ ਅਮਰੀਕਾ ਸਾਡੇ 'ਤੇ ਧਾਵਾ ਨਾ ਬੋਲ ਦੇ ਜਾਂ ਧੱਕੇ ਨਾਲ ਸਾਡੀ ਕੰਟਰੀ ਨੂੰ ਆਪਦੇ ਵਿੱਚ ਰਲਾਉਣ ਦੀ ਕੋਸ਼ਿਸ਼ ਨਾ ਕਰੇ।
ਹੂੰ
ਉਹ ਕਿਤੇ ਨਾ ਕਿਤੇ ਇੰਟਰਨਲੀ ਤੌਰ 'ਤੇ ਆਪਦੀ ਸਿਕਿਉਰਿਟੀ ਨੂੰ ਵੀ ਐਕਸਪੈਂਡ ਕਰਨ ਲੱਗਿਆ ਹੈਗਾ।
ਹਾਂ, ਉਹਨਾਂ ਦਾ ਇਹ ਜਾਇਜ਼ ਵੀ ਆ, ਕਿਉਂਕਿ ਅਜੇ ਤੱਕ ਇਹ ਲੋਕਾਂ ਨੂੰ ਨਾ ਮਜ਼ਾਕ ਲੱਗਦੇ ਪਏ ਆ ਪ੍ਰੈਜ਼ੀਡੈਂਟ ਟਰੰਪ ਦੇ ਬਿਆਨ।
ਜੀ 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 ਜੀ
ਵੇਖੋ ਕੈਨੇਡਾ ਨੂੰ ਕਿੱਦਾਂ ਬਣਾ ਲੂ 51 ਸੂਬਾ, ਕਿੱਦਾਂ ਉਹ ਗ੍ਰੀਨਲੈਂਡ ਤੇ ਉਹ ਜਾ ਕੇ ਉਹ ਕਰ ਲੂ।
ਜੀ
ਅਬ ਉਹਨਾਂ ਨੇ ਪਹਿਲਾ ਸਟੈਪ ਤੇ ਲੈ ਲਿਆ, ਗਲਫ ਆਫ ਮੈਕਸੀਕੋ ਨੂੰ ਉਹਨਾਂ ਨੇ ਨਾਮ ਦੇ ਦਿੱਤਾ ਗਲਫ ਆਫ ਅਮਰੀਕਾ, ਕਿਉਂਕਿ ਇਹਨਾਂ ਨੇ ਬਣਾਈ ਸੀ।
ਜੀ ਜੀ
ਤੇ ਜਿੱਥੇ ਪਾਵਰ ਹੋਵੇ ਨਾ, ਉੱਥੇ ਬੰਦਾ ਬੋਲ ਹੀ ਨਹੀਂ ਸਕਦਾ।
ਜੀ
ਹੁਣ ਜ਼ੈਲੈਂਸਕੀ ਪ੍ਰੈਜ਼ੀਡੈਂਟ ਯੂਕਰੇਨ ਦਾ ਆਇਆ ਸੀ ਤੇ ਕਿੱਦਾਂ ਉਹਦੀ ਲਾਹ ਕਰਕੇ ਤੇ ਉਹਨੂੰ ਤੋਰਿਆ ਹਨਾ, ਤੁਸੀਂ ਵੇਖੀ ਹੋਣੀ ਵੀਡੀਓ।
ਜੀ। ਹਾਂਜੀ ਹਾਂਜੀ।
ਮਤਲਬ ਇੱਕ ਬਹੁਤ ਜ਼ਿਆਦਾ ਉਹਦੀ ਬੇਇੱਜ਼ਤੀ ਕੀਤੀ ਗਈ। ਤੇ ਇਦਾਂ ਹੀ ਮੋਦੀ ਸਾਹਿਬ ਨੂੰ ਬਿਠਾ ਕੇ ਕਿੱਦਾਂ ਇਹਨਾਂ ਦੀ ਇਨਸਲਟ ਕੀਤੀ ਗਈ, ਇਹਨਾਂ ਕੋਲ ਤੇ ਜਵਾਬ ਹੀ ਨਹੀਂ ਨਾ ਦਿੱਤੇ ਗਏ।
ਜੀ ਜੀ ਜੀ
ਜ਼ੈਲੈਂਸਕੀ ਨੇ ਤੇ ਅੱਗੋਂ ਮਾੜੇ ਮੋਟੇ ਫਿਰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਆ।
ਜੀ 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 ਜੀ
ਤੇ ਇਹ ਸਾਰੇ ਫੈਕਟਰ ਵੇਖਦਿਆਂ ਇਹ ਕੋਈ ਵੱਡੀ ਗੱਲ ਨਹੀਂ ਹੋਊਗੀ ਕੱਲ ਨੂੰ ਉਹ ਕੈਨੇਡਾ ਤੇ ਉਹ ਕਰਕੇ ਤੇ ਉਹ ਬਣਾ ਲੈਣ।
ਜੀ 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 ਜੀ।
ਤੇ ਉਹਨਾਂ ਨੇ ਗ੍ਰੀਨਲੈਂਡ ਨੂੰ ਵੀ ਕਿਹਾ ਵਾ ਪ੍ਰੈਜ਼ੀਡੈਂਟ ਟਰੰਪ ਨੇ, one way or the other we will take that.
ਹੂੰ
ਉਹਨਾਂ ਨੇ ਕਿਹਾ ਮਤਲਬ ਵੀ ਪੈਸੇ ਦੇ ਕੇ ਜਾਂ ਮਿਲਟਰੀ ਨਾਲ ਮਤਲਬ ਉਹਨੂੰ ਲੈ ਲਵਾਂਗੇ।
ਹੂੰ। ਇੱਕ ਗੱਲ ਹੋਰ ਆ ਬੋਪਾਰਾਏ ਸਾਹਿਬ, ਜਿਵੇਂ ਹੁਣ ਮੰਨ ਲਓ ਆਪਣੀ ਪੰਜਾਬੀ ਜਾਂ ਇੰਡੀਅਨ ਕਮਿਊਨਿਟੀ ਲੈ ਲਈਏ, ਇਹ ਇੰਨਾ ਸਾਰਾ ਕੁਝ ਚੱਲ ਰਿਹਾ ਅਮਰੀਕਾ ਦੇ ਵਿੱਚ, ਆਪਣੇ ਲੋਕਾਂ ਦਾ ਜਿਹੜੇ ਹਾਵ ਭਾਵ, ਉਹਨਾਂ ਦੀ ਸੋਚ ਕੀ ਹੈ, ਫਿਰ ਕੀ ਦੇਖਦੇ, ਫਿਊਚਰ ਕੀ ਦੇਖਦੇ ਆ ਉਹ?
ਹੂੰ ਆਪਣੇ ਲੋਕਾਂ ਦੇ ਵਿੱਚ ਜਿਹੜੀਆਂ ਮੇਨ ਤਿੰਨ ਚਾਰ ਬੁਰਾਈਆਂ ਸੀ, ਜਿਹੜੀਆਂ ਉਹ ਅਜੇ ਤੱਕ ਨਹੀਂ ਖਤਮ ਹੋਈਆਂ। ਇੱਕ ਤੇ ਲਾਈ ਲੱਗ, ਮਤਲਬ ਵੇਖਾ ਵੇਖੀ ਕਰਨ ਵਾਲਾ ਕੰਮ।
ਜੀ।
ਸੈਕਿੰਡ, ਪੜ੍ਹਾਈ ਨੂੰ ਇੰਪੋਰਟੈਂਸ ਨਾ ਦੇਣੀ। ਉਹ ਸਾਡੇ ਸੋਸ਼ਲ ਕਲਚਰ ਦੇ ਥਰੂ ਇਹ ਜੱਟਾਂ ਦਾ ਵੈਰ ਹੁੰਦਾ ਪੜ੍ਹਾਈ ਦੇ ਨਾਲ, ਜੱਟਾਂ ਦਾ ਉਹ ਆ ਫਲਾਣ ਆ ਢਮਕਾਣ ਆ।
ਜੀ
ਅਸੀਂ ਵੀ ਜੱਟ ਆ, ਪਰ ਜਿਹੜੀ ਬੁਰਾਈ ਆ, ਅਸੀਂ ਬੁਰਾਈ ਦੇ ਖਿਲਾਫ ਬੋਲਦੇ ਆ।
ਜੀ
ਤੇ ਸਾਰੇ ਵਰਲਡ ਦੇ ਵਿੱਚ ਮੈਰਿਜ ਨੂੰ ਵੇਖ ਲਈਏ ਨਾ, ਇੰਡੀਆ ਤੋਂ ਕੋਸਟਲੀ ਮੈਰਿਜ ਕਿਤੇ ਨਹੀਂ ਹੁੰਦੀ।
ਜੀ ਜੀ। ਨਹੀਂ ਹੁੰਦੀ।
ਮੈਰਿਜ ਨੂੰ ਇਹਨਾਂ ਇਹੋ ਜਿਹਾ ਬਣਾਇਆ ਵਾ ਵੀ ਮੈਰਿਜ ਹੀ ਬੈਜ ਆ ਬੰਦੇ ਦੀ ਲਾਈਫ 'ਚ। ਜੇ ਕੋਈ ਅਚੀਵਮੈਂਟ ਕਰਦਾ, ਉਹਨੂੰ ਸੈਲੀਬ੍ਰੇਟ ਕਰਨ ਦੀ ਥਾਂ ਤੇ ਕੋਈ ਵੱਡਾ ਰਿਕਾਰਡ ਸੈੱਟ ਕਰਦਾ ਨਾ, ਉਹਨੂੰ ਸੈਲੀਬ੍ਰੇਟ ਕਰੇ ਤੇ ਮੰਨਿਆ ਵੀ ਆ।
ਹੂੰ। ਜੀ ਜੀ
ਤੇ ਇੱਕ ਮੈਰਿਜ ਦੇ ਉੱਤੇ ਇੰਨਾ ਖਰਚਾ ਕਰਨਾ, ਇਹ ਤਿੰਨਾਂ ਚੋਂ ਚੀਜ਼ਾਂ ਨੇ ਇਸ ਕੌਮ ਦਾ ਬੇੜਾ ਗਰਕ ਕਰਤਾ। ਇਹਨਾਂ ਨੂੰ ਇਸੇ ਚੀਜ਼ ਲੈ ਬੈਠੀ ਆ ਵੀ ਵੇਖੋ ਫਲਾਣੇ ਦਾ ਬੰਦਾ ਗਿਆ ਸੀ ਬਾਹਰ, ਉਹਨੇ ਆ ਕੋਠੀ ਪਾ ਲਈ, ਉਹਨੇ ਵੱਡੇ ਵੱਡੇ ਵਿਆਹ ਕਰ ਲਏ, ਤੇ ਅਸੀਂ ਵੀ ਜਾਈਏ ਤੇ ਉੱਥੇ ਕਰੀਏ।
ਜੀ। ਹੂੰ। ਜੀ ਜੀ
ਤੇ ਕਰੰਟ ਸਿਚੁਏਸ਼ਨ ਤੇ ਇਹਨਾਂ ਦੀ ਇਹੋ ਜਿਹੀ ਆ ਵੀ ਗੋਰਿਆਂ ਦੀਆਂ ਕਾਰਾਂ ਦੇ ਪਿੱਛੇ ਨਾ ਉਹਨਾਂ ਸਟਿੱਕਰ ਬਣਵਾਏ ਹੋਏ ਆ, ਟੈਟੂ ਕੱਟ ਕੁੱਟ ਕੇ, ਜਿੱਦਾਂ ਇਹ ਲਾਉਂਦੇ ਆ ਨਾ, ਜਿੱਦਾਂ ਕੋਈ ਸ਼ੇਰ ਦਾ ਲਾਤਾ, ਕੋਈ ਪਿੱਛੇ ਦੇ ਚੌਧਰੀ ਲਿਖਾ ਲਿਆ ਜਾਂ ਪਿੱਛੇ ਸਰਪੰਚ ਲਿਖਾ ਲਿਆ।
ਜੀ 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 ਜੀ।
ਤੇ ਉਹ ਇੱਕ ਉਹਨਾਂ ਨੇ ਸਟਿੱਕਰ ਬਣਾਇਆ ਵਾ, ਪੱਗ ਵਾਲੀ ਫੋਟੋ ਆ, ਤੇ ਉਹ ਮਤਲਬ ਕਿੱਦਾਂ ਹੁਣ ਮੈਂ ਆਖਾਂ, 2 ਨੰਬਰ ਕਰਦਾ ਪਿਆ ਵਾ ਮਤਲਬ ਸੜਕ ਦੇ ਉੱਤੇ।
ਠੀਕ ਹੈ।
ਉਹ ਮਤਲਬ ਪੂਰਾ ਸ਼ੋਅ ਕੀਤਾ ਆ, ਤੇ ਉਹ ਹਰ ਇੱਕ ਕਈ ਗੋਰਿਆਂ ਦੇ ਪਿੱਛੇ ਉਹ ਲੱਗਾ ਵਾ ਉਹਨਾਂ ਦੇ।
ਓਕੇ ਓਕੇ।
ਤੇ ਇੱਥੋਂ ਤੱਕ ਉਹਨਾਂ ਦੀ ਇਨਸਲਟ ਆ। ਤੇ ਅਜੇ ਵੀ ਮੈਂ ਨਾ ਜੇ ਇਹਨਾਂ ਨੂੰ ਥੋੜੀ ਬਹੁਤੀ ਸਮਝ ਨਾ ਆਵੇ ਤੇ ਉਹ ਤੇ ਫਿਰ ਅੱਖਾਂ ਤੇ ਪੱਟੀ ਬੰਨੀ ਵਾਲੀ ਗੱਲ ਹੈ। ਫਿਰ ਉਹ ਕੌਣ ਸਮਝਾ ਸਕਦਾ ਇਹਨਾਂ ਨੂੰ?
ਜੀ। ਜੀ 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 ਜੀ। ਨਹੀਂ, ਫਿਰ ਇਹਨਾਂ ਦੀ ਸੋਚ ਕੀ ਆ? ਇਹ ਅੱਗੇ ਜਿਹੜਾ ਅਮਰੀਕਾ ਵਰਗੇ ਮੁਲਕ ਦੇ ਵਿੱਚ ਆਪਦੇ ਆਪ ਨੂੰ ਸੁਰੱਖਿਅਤ ਸਮਝਦੇ ਆ ਜਾਂ ਕੀ ਸਮਝਦੇ ਆ ਵੀ ਸਾਨੂੰ ਅਸੀਂ ਇੱਥੋਂ ਜਾਵਾਂਗੇ ਜਾਂ ਸਾਡੀ ਇੱਥੇ ਦਾਲ ਨਹੀਂ ਗਲਣੀ, ਕੀ ਆ ਵੀ ਆਪਣੀ ਕਮਿਊਨਿਟੀ ਸੇਫ ਮਹਿਸੂਸ ਕਰਦੀ ਆ, ਕੀ ਸੋਚ ਕੀ ਆ ਉਹਨਾਂ ਦੀ?
ਵੇਖੋ, ਜਿਹੜੇ ਤੇ ਸੁਲਝੇ ਹੋਏ ਲੋਕ ਨੇ, ਜਿਹੜੇ ਵੈਲ ਸੈਟਲਡ ਨੇ ਹਨਾ, ਜਿਹੜੇ ਚੰਗੀਆਂ ਜੋਬਾਂ ਕਰਦੇ ਪਏ ਆ, ਜਿੱਦਾਂ ਇੱਥੋਂ ਦੇ ਨਾਗਰਿਕ ਆ, ਅਸੀਂ ਵੀ ਉਹਨਾਂ ਵਿੱਚ ਹੀ ਆ।
ਜੀ।
ਇਹ ਲੋਕ ਜਿਹੜੇ ਆ, ਉਹਨਾਂ ਦਾ ਇਹਨਾਂ ਨਾਲ ਚੀਜ਼ਾਂ ਨਾਲ ਕੋਈ ਇੰਨਾ ਮਤਲਬ ਕਨੈਕਸ਼ਨ ਨਹੀਂ ਹੈਗਾ। ਉਹ ਇੱਥੋਂ ਦੇ ਮਤਲਬ ਢਲ ਚੁੱਕੇ ਆ ਸਿਸਟਮ ਦੇ ਨਾਲ, ਮਤਲਬ ਕਰਦੇ ਆ। ਕਈ ਤੇ ਇੰਨੇ ਵੀ ਚੰਗੇ ਆ ਵੀ ਮਤਲਬ ਪੰਜਾਬ ਦੇ ਲਈ ਸਮਰਪਿਤ ਵੀ ਆ, ਮਤਲਬ ਬਹੁਤ ਚੰਗੇ ਵੀ ਕੰਮ ਕਰਦੇ ਪਏ ਵਿੱਚੋਂ। ਤੇ ਕੁਛ ਜਿਹੜੇ ਆ 2000 ਤੋਂ ਬਾਅਦ ਆਏ ਨਾ ਪੀੜ੍ਹੀ, ਇਹਨਾਂ ਦਾ ਮਤਲਬ ਕੋਈ ਲੌਂਗ ਟਰਮ ਪਲਾਨ ਨਹੀਂ ਲੈ ਕੇ ਆਏ, ਕੋਈ ਕੁਛ ਨਹੀਂ ਲੈ ਕੇ ਆਏ।
ਜੀ।
ਹੁਣ ਇਹ ਅਨਸਕਿਲਡ ਹੈਗੇ ਸੀ, ਕੋਈ ਨਾ ਕੋਈ ਸਕਿੱਲ ਨਹੀਂ, ਪਲੱਸ 2 ਕੀਤੀ ਆ ਨਾ, ਉਹ ਵੀ ਕੋਈ ਫਿਊਚਰ ਨਹੀਂ ਰਹਿ ਗਿਆ।
ਜੀ। ਜੀ।
ਮਤਲਬ ਇਹਨਾਂ ਦਾ ਬਹੁਤ ਜ਼ਿਆਦਾ ਹਨੇਰੇ 'ਚ ਕੰਮ ਚੱਲਣ ਡਿਆ। ਕੈਨੇਡਾ ਨੇ ਵੀ ਹੱਥ ਖੜੇ ਕਰਤੇ ਆ। ਵੇਖੋ, ਕਈ ਤੇ ਕਹਿੰਦੇ ਆ ਵੀ ਇਹਨਾਂ ਨੇ ਮਿਸਯੂਜ਼ ਕੀਤਾ ਵਾ, ਪਹਿਲਾਂ ਉਹਨਾਂ ਨੂੰ ਸੱਦ ਲਿਆ ਤੇ ਉਹਨਾਂ ਦੇ ਪੈਸੇ ਲੈ ਲਏ ਤੇ ਹੁਣ ਉਹਨਾਂ ਨੂੰ ਕਿਹਾ ਨਿਕਲ ਜਾਓ।
ਜੀ। ਹਾਂ। ਜੀ।
ਦੋਵੇਂ ਰਾਇਆਂ ਹੁਣ ਆਪਾਂ ਕੀ ਕਹਿ ਸਕਦੇ ਹਾਂ, ਉਹਨਾਂ ਨੇ ਕਿਹੜਾ ਵੀ ਕੋਈ ਜ਼ਬਰਦਸਤੀ ਕੀਤੀ ਹੈ ਤੁਹਾਡੇ ਨਾਲ, ਤੁਹਾਨੂੰ ਪੜ੍ਹ ਕੇ ਆਉਣਾ ਚਾਹੀਦਾ ਸੀ, ਕੋਈ ਵਧੀਆ ਤੁਸੀਂ ਆ ਕੇ ਜੌਬ ਕਰਦੇ ਤੇ ਇਹੋ ਜਿਹੇ ਹਿਸਾਬ ਨਾਲ ਬੰਦਾ ਆਵੇ ਵੀ ਆਪਣਾ ਪਿੱਛੇ ਵੀ ਨਾ ਪੁੱਟੇ ਹਨਾ, ਸਾਰਾ ਹੀ ਆਪਣਾ ਤੁਸੀਂ ਪਿੱਛੇ ਕੋਈ ਛੱਡਿਆ ਹੀ ਨਹੀਂ ਟਿਕਾਣਾ।
ਹੂੰ। ਹੂੰ। ਜੀ।
ਤੇ ਹੁਣ ਇਹਨਾਂ ਨੂੰ ਬਹੁਤ ਇਹਨਾਂ ਦਾ ਬੁਰਾ ਹਾਲ ਹੈ ਵੀ ਕਿੱਧਰ ਨੂੰ ਜਾਵਾਂਗੇ।
ਜੀ। ਹੂੰ ਹੂੰ ਹੂੰ। ਇਹ ਜੇ ਆਪਾਂ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰ ਲਈਏ ਵੀ ਜਿਵੇਂ ਹੁਣ ਦੇ ਹਾਲਾਤ ਹੈ, ਹਾਲਾਤਾਂ ਮੁਤਾਬਕ ਜਿਵੇਂ ਵੀ ਜਿਹੜਾ ਹੈਗਾ EMPLOYMENT source ਵੀ ਘੱਟ ਗਏ, ਠੀਕ ਹੈ, ਮਹਿੰਗਾਈ ਦੀ ਮਾਰ ਵੀ ਲੋਕ ਝੱਲ ਰਹੇ ਆ, ਵੀ ਆਪਣੇ ਲੋਕ ਜਿਹੜੇ ਰਿਵਰਸ ਮਾਈਗ੍ਰੇਸ਼ਨ ਵੱਲ ਕਿੱਧਰ ਜਾ ਰਹੇ ਆ ਜਾਂ ਕੀ ਸੋਚਦੇ ਆ?
ਹੁਣ ਤੇ ਮੈਂ ਤਾਂ ਮੈਨੂੰ ਇਸ ਗੱਲ ਤੇ ਵੀ ਹਾਸਾ ਹੁੰਦਾ ਵੀ ਜਿਹੜਾ ਰਿਵਰਸ ਮਾਈਗ੍ਰੇਸ਼ਨ ਆ ਹੁਣ ਥੋਪਿਆ ਗਿਆ ਇਹਨਾਂ ਤੇ।
ਜੀ।
ਹੁਣ ਇਹ ਮੰਨਣ ਨਾ ਮੰਨਣ, ਇਹ ਤੇ ਗੱਲ ਆਪਣਾ ਪੱਕਾ ਹੀ ਲਿਖ ਕੇ ਲੈ ਲੈਣ ਵੀ ਜੋ ਕੰਮ ਪਹਿਲਾਂ ਹੁੰਦੇ ਆਏ ਸੀ ਹੁਣ ਨਹੀਂ ਹੋਣੇ, ਕਿਸੇ ਵੀ ਕੰਟਰੀ ਨੇ ਹੋਣ ਨਹੀਂ ਦੇਣੇ।
ਜੀ। ਜੀ।
ਜਿਹੜੇ ਬਾਰਡਰ ਕ੍ਰਾਸ ਕਰਨ ਉਹ ਇਤਿਹਾਸ ਦੀਆਂ ਗੱਲਾਂ ਬਣ ਜਾਣੀਆਂ ਹੁਣ।
ਜੀ।
ਜੇ ਕੋਈ ਆਊਗਾ ਬਾਹਰ ਥਰੂ ਪ੍ਰੋਪਰ ਚੈਨਲ ਵੀਜ਼ਾ ਲਵਾ ਕੇ ਆਊਗਾ।
ਹੂੰ। ਜੀ।
ਹਾਂ, ਜੇ ਕੋਈ ਅਜ਼ਾਈਲਮ ਲੈਣ ਵਾਲਾ ਬੰਦਾ ਹੋਊਗਾ ਤੇ ਉਹ ਉਸ ਕੰਟਰੀ ਦਾ ਹੋਊਗਾ ਜਿੱਥੇ ਸੱਚੀ ਲੜਾਈ ਲੱਗੀ ਹੋਊਗੀ ਤੇ ਜਿੱਥੋਂ ਦੇ ਲੋਕ ਭੱਜਣ ਡੇ ਹੋਣਗੇ, ਉਹਨਾਂ ਨੂੰ ਐਕਸੈਪਟ ਕਰਨਗੇ ਹੁਣ।
ਜੀ। ਜੀ। ਜੀ।
ਉਹ ਤੇ ਰੁਕ ਗਿਆ, ਰਿਵਰਸ ਵਾਲੀ ਗੱਲ ਖਤਮ ਹੋਣਾ।
ਜੀ।
ਉਹ ਤੇ ਇੱਧਰ ਨੂੰ ਤਾਂ ਕੋਈ ਮੂੰਹ ਨਹੀਂ ਕਰਦਾ ਪਿਆ ਤੇ ਪਿੱਛੋਂ ਪਿੱਛੋਂ ਹੀ ਸਾਰੇ ਮੁੜੀ ਜਾਂਦੇ ਨੇ।
ਹੂੰ। ਹੂੰ। ਮੇਰੇ ਹਿਸਾਬ ਨਾਲ ਇੱਕ ਹੋਰ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਟਰੈਂਡ ਦੇਖਾਂਗੇ ਵੀ ਜਿਹੜਾ ਫੈਮਲੀਆਂ ਮਾਈਗ੍ਰੇਟ ਕਰਦੀਆਂ ਸੀਗੀਆਂ, ਉਹ ਟਰੈਂਡ ਵੀ ਮੇਰੇ ਹਿਸਾਬ ਨਾਲ ਖਤਮ ਹੋ ਜਾਊਗਾ। ਹੁਣ ਆਊਗਾ ਪਰਿਵਾਰ ਦਾ ਇੱਕ ਅੱਧਾ ਜੀਅ ਆਪਦੀ ਜੋਬ ਦੇ ਸਿਰ 'ਤੇ ਆਊਗਾ ਜਾਂ ਪੈਸੇ ਕਮਾਉਣ ਦੀ ਮਨਸ਼ਾ ਨਾਲ ਆਊਗਾ। ਵੀ ਹੁਣ ਫੈਮਲੀਆਂ ਮਾਈਗ੍ਰੇਟ ਸਾਰੀਆਂ ਦੀਆਂ ਸਾਰੀਆਂ ਹੋਣ ਦਾ ਇੱਕ ਇਹ ਮੇਰੇ ਹਿਸਾਬ ਨਾਲ ਇੱਕ ਚੈਲੰਜ ਰਹੂਗਾ ਅਤੇ ਲੋਕ ਇਸ ਚੀਜ਼ ਨੂੰ ਡਿਸਕਾਰ ਕਰਨਗੇ।
ਇਹ ਬਹੁਤ ਪੋਜ਼ਿਟਿਵ ਵੀ ਗੱਲ ਹੈ, ਕਿਉਂਕਿ ਸਾਡੇ ਲੋਕ ਇੰਨੇ ਕੁ ਅੰਨ੍ਹੇ ਹੋ ਚੁੱਕੇ ਸੀ ਵੀ ਕੋਈ 4 ਸਾਲ ਦੇ ਬੱਚੇ ਨਾਲ, ਕੋਈ 10 ਸਾਲ ਦੇ ਬੱਚੇ ਨਾਲ ਬਾਰਡਰ ਕ੍ਰਾਸ ਕਰਦੇ ਸੀ। ਵੀ ਤੁਸੀਂ ਆਪ ਤੇ ਮਰਨਾ ਹੀ ਮਰਨਾ, ਤੁਸੀਂ ਜਿਹੜੇ ਉਹ ਜੀ ਰੱਬ ਨੇ ਦਿੱਤੇ ਆ, ਤੁਸੀਂ ਉਹਨਾਂ ਦੀ ਵੀ ਜਾਨ ਖਤਰੇ 'ਚ ਪਾਉਂਦੇ ਪਏ ਜੀ।
ਹੂੰ। ਜੀ ਜੀ ਜੀ।
ਤੇ ਪਾਉਂਦੇ ਤਾਂ ਸੀ ਵੀ ਇਸ ਤੁਹਾਨੂੰ ਪਤਾ ਇਹਨਾਂ ਦੇ ਮਨ 'ਚ ਹੁੰਦਾ ਵੀ ਅਗਲੀਆਂ ਸਰਕਾਰਾਂ ਖਰੇ ਬੱਚੇ ਕਰਕੇ ਤਰਸ ਕਰ ਦੇਣ ਤੇ ਸਾਨੂੰ ਬੱਚਿਆਂ ਦੇ ਸਿਰ ਤੇ ਹੀ ਸਿਟੀਜ਼ਨਸ਼ਿਪ ਮਿਲ ਜਾਵੇ, ਵੀ ਇਦਾਂ ਦੀ ਸੋਚ ਸੀ ਇਹਨਾਂ ਦੀ।
ਜੀ। ਜੀ।
ਉਹਨਾਂ ਨੇ ਕਹਿਤਾ ਬੱਚਾ ਭਾਵੇਂ ਇੱਥੇ ਪੈਦਾ ਵੀ ਹੋ ਜਾਵੇ ਇਲੀਗਲ ਦਾ, ਆਪਾਂ ਉਹਨੂੰ ਵੀ ਨਾਗਰਿਕ ਨਹੀਂ ਮੰਨਣਾ।
ਜੀ। ਹੂੰ, ਜਿਵੇਂ ਪਹਿਲਾਂ ਵੀ ਜਾਣੀ ਕਿ ਸਿਟੀਜ਼ਨ ਹੋ ਜਾਂਦਾ ਸੀਗਾ ਜੰਮਦਾ।
ਹਾਂ, ਮਤਲਬ ਹੁਣ ਕਈ ਤੇ ਇਦਾਂ ਦੀ ਸਕੀਮ ਲਾਉਂਦੇ ਸੀ ਵੀ ਕਿਹੜੇ ਤਰੀਕੇ ਨਾਲ ਉਸ ਬਰਥ ਹੋਣ ਦੇ ਟਾਈਮ ਤੇ ਇੱਥੇ ਮਤਲਬ ਪਹੁੰਚ ਜਾਣ ਕਿਸੇ ਤਰੀਕੇ ਨਾਲ। ਇੱਥੋਂ ਤੱਕ ਸੋਚ ਲੋਕਾਂ ਦੀ ਗਿਰ ਚੁੱਕੀ ਸੀ।
ਹਾਂ ਹਾਂ। ਹੂੰ।
ਬੱਚੇ ਨਾਲ ਕੋਈ ਮੋਹ ਪਿਆਰ ਨਹੀਂ ਵੀ ਹਾਂ ਬੱਚੇ ਨੂੰ ਦੁਨੀਆ ਤੇ ਲਿਆਉਣ ਡੇ ਆ, ਇੱਕ ਸਾਡੀ ਫੈਮਿਲੀ ਵਧਣ ਡਈ ਨਾ, ਬੱਚੇ ਨੂੰ ਸਿਰਫ ਇੱਕ ਟੂਲ ਸਮਝਿਆ ਜਾਂਦਾ ਸੀ।
ਜੀ।
ਇੰਨੇ ਖਤਰਨਾਕ ਹਾਲਾਤਾਂ 'ਚ ਨਵੇਂ ਦਿੱਤੇ ਹੋਏ ਰੱਬ ਦੇ ਜੀ ਨੂੰ ਵਿੱਚ ਪਾਉਣਾ, ਇੰਨੀ ਗਿਰੀ ਹੋਈ ਸੋਚ ਵਾਲੇ ਬੰਦੇ ਸੀ ਤੇ ਉਹਨਾਂ ਨੂੰ ਕਿਸੇ ਵੀ ਕੰਟਰੀ ਨੇ ਨਹੀਂ ਝੱਲਣਾ।
ਹੂੰ। ਜੀ। ਹੂੰ, ਬਿਲਕੁਲ ਸਹੀ ਆ।
ਹੂੰ।
ਤੇ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋ ਇਹਨਾਂ ਨੂੰ ਸਭ ਹਾਂਜੀ, ਮੌਕੇ ਦੀ ਨਜ਼ਾਕਤ ਇਹੋ ਹੀ ਕਹਿੰਦੀ ਆ ਵੀ ਤੁਸੀਂ ਆਪਣੇ ਆਪ ਨੂੰ ਫਾਊਂਡੇਸ਼ਨ ਸਟਰੋਂਗ ਕਰੋ, ਆਪਣੀ ਜੜ੍ਹਾਂ ਸਟਰੋਂਗ ਕਰੋ, ਫਜ਼ੂਲ ਖਰਚੀ ਤੋਂ ਬਚੋ।
ਜੀ। ਜੀ।
ਆਉਣ ਵਾਲਾ ਟਾਈਮ ਜਿਹੜਾ ਵਾ ਉਹ ਬਿਲਕੁਲ ਹੀ ਨਿਊ ਵਰਲਡ ਆਰਡਰ ਦਾ ਬਹੁਤ ਭਿਅੰਕਰ ਟਾਈਮ ਕਹਿ ਸਕਦੇ ਹਾਂ। ਇੱਥੇ ਬਹੁਤ ਘੱਟ ਲੋਕ ਸਰਵਾਈਵ ਕਰਨਗੇ ਤੇ ਇਸ ਕਰਕੇ ਇਹਨਾਂ ਨੂੰ ਆਪਣਾ ਬੁਰਾਈਆਂ ਜਿਹੜੀਆਂ ਦੱਸੀਆਂ ਨੇ ਉਹਨਾਂ ਤੋਂ ਨਿਕਲਣਾ ਪਊ।
ਜੀ ਜੀ ਜੀ। ਕੰਮਾਂ ਕੁੰਮਾਂ ਤੇ ਵੀ ਬਈ ਅਸਰ ਪਿਆ ਹੋਊਗਾ, ਜਿਵੇਂ ਹੁਣ ਜਿਵੇਂ ਇਹ ਫੜਾ ਫੜਾਈ ਵਾਲਾ ਕੰਮ ਸ਼ੁਰੂ ਕਰਤਾ ਸੀ, ਡਿਪੋਟੇਸ਼ਨ ਦਾ ਕਰਤਾ ਸੀ, ਵੀ ਜਿਹੜੇ ਮਾੜਾ ਮੋਟਾ ਕੰਮ ਕਰਦੇ ਸੀ ਲੋਕ ਆਮ ਲੁਕ ਛਿਪ ਕੇ, ਉਹ ਤਾਂ ਹੁਣ ਜਮਾਂ ਹੀ ਖਤਮ ਹੋਊਗਾ ਮੇਰੇ ਹਿਸਾਬ ਨਾਲ।
ਹੂੰ। ਬਿਲਕੁਲ ਬਿਲਕੁਲ। ਵੇਖੋ, ਇਸ ਚੀਜ਼ ਨਾਲ ਬੜੇ ਲੋਕਾਂ ਨੂੰ ਪੀੜ ਪਈ ਆ, ਜਿਹੜੇ EMPLOYER ਇੱਥੇ ਐਕਸਪਲੋਇਟ ਕਰਦੇ ਸੀ ਕੱਚਿਆਂ ਨੂੰ, $10 ਦੀ ਇੱਥੇ ਜੌਬ ਆ, ਉਹਨੂੰ 5 ਦੇਣੇ, 4 ਦੇਣੇ, ਇਹ ਸਾਰੀਆਂ ਬੁਰਾਈਆਂ ਜਿਹੜੀਆਂ ਖਤਮ ਹੋ ਗਈਆਂ।
ਜੀ। ਹੂੰ।
ਹੁਣ ਉਹ ਲੋਕੀ ਡਰਦੇ ਰੱਖਦੇ ਨਹੀਂ ਵੀ ਕੱਲ ਨੂੰ ਕੋਈ ਰੇਡ ਪੈ ਗਈ, ਕੱਲ ਨੂੰ ਕੋਈ ਕੁਛ ਹੋ ਗਿਆ ਤੇ ਇਹ ਤੇ ਫਸੂਗਾ ਫਸੂਗਾ।
ਅੱਛਾ ਜੀ। ਜੀ।
ਈਵਨ ਜਿਹੜੇ ਉਹ EMPLOYER ਵੀ ਹੈਗੇ ਆ ਨਾ, ਜਿਨ੍ਹਾਂ ਦੇ ਸਟੋਰ ਨੇ ਜਾਂ ਜਿਹੜੇ ਉਹ ਆਪ ਕੱਚੇ ਨੇ, ਇਹਨਾਂ ਨੇ ਵਰਕ ਪਰਮਿਟ ਦਿੱਤੇ ਨੇ ਉਹਨਾਂ ਨੂੰ, ਮਤਲਬ ਕੋਈ 10-12 ਸਾਲ ਪਹਿਲਾਂ ਤੇ ਤੁਰਿਆ ਆਉਣ ਡਿਆ ਤੇ ਉਹ ਐਕਸਟੈਂਡ ਐਕਸਟੈਂਡ ਕਰਕੇ ਆਪਣਾ ਟਾਈਮ ਕੱਢੀ ਜਾਂਦੇ ਆ।
ਹਾਂ।
ਉਹਦੇ ਆਪ ਵਿਚਾਰੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਆ। ਇਸ ਵੇਲੇ ਜੇ ਇਹਨਾਂ ਦੀ ਅਸਲ ਫੋਟੋ ਕਿਤੇ ਵੇਖੀ ਜਾਵੇ ਨਾ, ਤੇ ਆਪਣੇ ਪੰਜਾਬੀ ਕਮਿਊਨਿਟੀ ਦੇ ਵਿੱਚ 80% ਜਿਹੜੇ ਲੋਕ ਇਦਾਂ ਦੇ ਆ, ਸਾਰੇ ਇੰਡੀਅਨ ਹੀ ਲਾ ਲਈਏ, ਵੀ ਜਿਹੜੇ ਇਸ ਵੇਲੇ ਡਰਦੇ ਸਹਿਮ ਦੇ ਹੇਠ ਨੇ।
ਜੀ। ਹੂੰ। ਜੀ। ਮੇਰੇ ਹਿਸਾਬ ਨਾਲ ਪੱਕੇ ਬੰਦੇ ਵੀ ਡਰ ਰਹੇ ਆ ਵੀ ਸਾਡੇ ਤੇ ਨਾ ਕੋਈ ਗੱਜ ਸਿੱਟ ਦੇਣ।
ਪੱਕੇ ਬੰਦੇ ਜਿਹੜਾ ਕੋਈ ਕਾਗਜ਼ਾਂ 'ਚ ਕੋਈ ਮਤਲਬ ਜਿੱਦਾਂ ਕੋਈ ਇਲੀਗਲ ਆਇਆ ਹੋਊਗਾ ਜਾਂ ਕੋਈ ਉਹਦੇ 'ਚ ਕੋਈ ਪਿੱਛੋਂ ਕੋਈ ਕਮੀ ਹੋਊਗੀ, ਉਹਨੂੰ ਡਰ ਹੋਊਗਾ।
ਜੀ।
ਤੇ ਜਿਹੜਾ ਥਰੂ ਪ੍ਰੋਪਰ ਚੈਨਲ ਆਇਆ ਜਾਂ ਜਿਹਨੂੰ ਕੁਝ ਆਪਣਾ ਸਾਰੇ ਹੈਗੇ, ਉਹਨੂੰ ਤੇ ਇਹਨਾਂ ਨੇ ਕੋਈ ਇੰਨੀ ਅਜੇ ਡਰਨ ਵਾਲੀ ਗੱਲ ਨਹੀਂ ਹੈਗੀ। ਪਰ ਵੇਖੋ, ਬਗਾਨੇ ਮੁਲਕ ਤੇ ਬਗਾਨੇ ਹੁੰਦੇ ਨਾ।
ਜੀ ਜੀ।
ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਰਮਾ ਆਪਣੇ ਲਾਗੇ ਕੰਟਰੀ ਆ ਇੰਡੀਆ ਦੇ, ਇੱਥੇ ਪਿੱਛੇ ਜੇ ਇਹਨਾਂ ਨੇ ਵਾਹਵਾ ਆਪਣੇ ਇੰਡੀਅਨ ਸੱਦ ਲਏ ਸੀ ਜਾਂ ਚਲੇ ਗਏ ਸੀ, ਮੈਨੂੰ ਨਹੀਂ ਪਤਾ, ਪੰਜਾਬੀ ਕਮਿਊਨਿਟੀ ਘੱਟ ਗਈ ਸੀ।
ਜੀ। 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 ਜੀ।
ਗੁਜਰਾਤ ਤੋਂ, ਹਰਿਆਣੇ ਤੋਂ, ਇੱਧਰ ਸਾਊਦਰਨ ਸਟੇਟਾਂ ਤੋਂ ਬਹੁਤ ਲੋਕੀ ਉੱਥੇ ਜਾ ਕੇ ਚਲੇ ਗਏ।
ਜੀ। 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 ਜੀ।
ਉੱਥੋਂ ਦੀ ਜਿਹੜੀ ਆਪਣੀ ਇੰਡੀਜੀਨਸ ਪਾਪੂਲੇਸ਼ਨ ਹੈ, ਉਹ ਬੁੱਧ ਨੂੰ ਮੰਨਣ ਵਾਲੇ ਲੋਕ, ਬੜੇ ਸ਼ਾਂਤ ਸੁਭਾਅ ਦੇ ਲੋਕ ਸੀ।
ਜੀ।
ਤੇ ਉਹਨਾਂ ਨੇ ਵੇਖਿਆ ਵੀ ਇਹ ਤੇ ਬੁੱਧ ਧਰਮ ਤੇ ਇਹਨਾਂ ਪਹਿਲਾਂ ਇੰਡੀਆ 'ਚ ਵੀ ਖਤਮ ਕੀਤਾ ਵਾ ਤੇ ਇੱਥੇ ਵੀ ਆ ਕੇ ਸਾਡੇ ਨਾਲੋਂ ਗਿਣਤੀ ਇਹਨਾਂ ਦੀ ਹਾਈ ਹੋ ਗਈ ਆ।
ਜੀ।
ਤੇ ਕਿੱਧਰ ਨੂੰ ਇਹ ਗੱਲ ਜਾਊਗੀ? ਤੇ ਉਹਨਾਂ ਨੇ ਸਰਕਾਰ ਨੇ ਉੱਥੇ ਨਾ ਰੈਵੋਲੂਸ਼ਨ ਹੋ ਗਈ ਤੇ 2 ਦਿਨ ਦਾ ਸਮਾਂ ਦਿੱਤਾ, ਫੌਜਾਂ ਲਾਤੀਆਂ ਸੀ।
ਜੀ।
2 ਦਿਨ ਚ ਉਹਨੇ ਕਿਹਾ ਵੀ ਤੁਸੀਂ ਜੋ ਵੀ ਇਥੋਂ ਸਿਸਟਮ ਆਪਣਾ ਸਾਰਾ ਚੁੱਕ ਕੇ ਜਾ ਸਕਦੇ ਜੇ ਤੇ ਇਸ ਤੋਂ ਬਾਅਦ ਅਸੀਂ ਕਿਸੇ ਨੂੰ ਅਸੈਪਟ ਨਹੀਂ ਕਰਾਂਗੇ।
ਜੀ। ਹੂੰ।
ਈਵਨ ਇਸ ਤੋਂ ਵੀ ਮਾੜਾ ਕੀਨੀਆ ਤੇ ਯੁਗਾਂਡਾ 'ਚ ਹੋਇਆ ਵਾ। ਉੱਥੇ ਜਿਹੜੇ ਇਹ ਲੋਕੀ ਚੱਲੇ ਸੀ ਨਾ, ਇਹਨਾਂ ਨੇ ਸੋਚਿਆ ਸੋਨਾ ਸਾਨਾ ਪਾ ਲਈਏ, ਚਲੋ ਸੋਨਾ ਹੱਥਾਂ 'ਚ ਹੋਊਗਾ, ਇਹੋ ਲੈ ਜਾਈਏ।
ਜੀ। ਹਾਂ।
ਉਹ ਜਿਹੜੇ ਬਾਰਡਰ ਤੇ ਹੀ ਆਪਣੇ ਫੌਜੀ, ਉਹਨਾਂ ਕਿਹਾ ਸਾਰਾ ਸੋਨਾ ਸਾਨਾ ਲਾਹ ਕੇ ਰੱਖੋ, ਸਾਡੀ ਕੰਟਰੀ ਆ, ਇੱਥੋਂ ਖੜਿਆ ਇੱਥੇ ਹੀ ਛੱਡ ਕੇ ਜਾਓ, ਆਪ ਚੱਲ ਜਾਓ, ਇੰਨਾ ਸ਼ੁਕਰ ਹੈ ਤੁਹਾਡੀ ਜਾਨ ਛੱਡਣ ਦੇ ਆਪਾਂ।
ਹੂੰ, ਬਿਲਕੁਲ।
ਸੋ ਇਹ ਕੰਮ ਪਹਿਲਾਂ ਹੋਏ ਨੇ।
ਹਾਂ, ਹੋਏ ਆ। ਸਾਊਥ ਜਿਹੜਾ ਅਫਰੀਕਾ ਦੇ ਵਿੱਚ ਵੀ ਹੋਏ ਸੀਗੇ। ਕੋਈ ਕਹਿ ਰਿਹਾ ਸੀਗਾ, ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਉਹਦੇ ਜਿਹੜੇ ਹੈਗੇ ਗ੍ਰੈਂਡਫਾਦਰ ਆਰਮੀ ਦੇ ਵਿੱਚ ਸੀ ਅਫਰੀਕਾ ਦੇ ਵਿੱਚ, ਬਕਾਇਦਾ ਉੱਥੋਂ ਦੇ ਪਾਸਪੋਰਟ ਸੀ।
ਹਾਂਜੀ। ਹਾਂਜੀ।
ਕਹਿੰਦੇ ਸਾਨੂੰ ਵੀ ਕਹਿ ਦਿੱਤਾ ਗਿਆ ਵੀ ਹੁਣ ਜਿਹੜਾ ਅਫਰੀਕਾ ਨੂੰ ਤੁਹਾਡੀ ਲੋੜ ਨਹੀਂ ਗੀ, ਆਪਦਾ ਵੀ ਤੁਸੀਂ ਬੋਰੀਆ ਬਿਸਤਰਾ ਬੰਨੋ ਤੇ ਛੱਡੋ ਕੰਟਰੀ। ਤੇ ਉਦੋਂ ਕਹਿੰਦੇ ਸਾਨੂੰ ਕੰਟਰੀ ਛੱਡਣਾ ਪਿਆ, ਕਿਉਂਕਿ ਇਹ ਮੁਲਕ ਪਤਾ ਨਹੀਂ ਕਦੋਂ ਤੁਹਾਨੂੰ ਕਹਿ ਦੇਣ, ਭਾਵੇਂ ਦੀ ਤੁਸੀਂ ਸਿਟੀਜ਼ਨ ਵੀ ਹੈਗੇ ਆ, ਇਹ ਉਹ ਜਿਹਾ ਕਾਨੂੰਨ ਬਣਾ ਦੇਣ ਵੀ ਆਪਦਾ ਜੁੱਲੀ ਬਿਸਤਰਾ ਕਰੋ ਗੋਲ ਜੀ, ਜਿੱਥੋਂ ਆਏ ਆ ਤੁਹਾਡਾ ਨੇਟਿਵ ਕੰਟਰੀ ਹੈਗਾ ਉੱਥੇ ਜਾਓ।
ਹਾਂ, ਹੋਇਆ। ਹਾਂਜੀ। ਹਾਂ। ਹਾਂ, ਖਾਸ ਕਰ ਜਦੋਂ ਉਸ ਕੰਟਰੀ ਨਾਲ ਇਹਨਾਂ ਦੀ ਲੱਗਣ ਡੈ ਪਈ ਨਾ, ਜਿੱਦਾਂ ਹਾਲਾਤ ਬਣਦੇ ਪਏ ਆ, ਫਿਰ ਤੇ ਉਹ ਬਿਲਕੁਲ ਹੀ ਕਹਿ ਸਕਦੇ ਆ।
ਜੀ। ਜੀ ਜੀ।
ਸਹੀ ਗੱਲ ਆ।
ਜੀ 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 ਜੀ।
ਉਹਨਾਂ ਦੀ ਪਾਵਰ ਹੈ, ਉਹ ਯੂਜ਼ ਕਰ ਸਕਦੇ ਕਿਸੇ ਵੇਲੇ।
ਜੀ ਜੀ ਜੀ। ਬਿਲਕੁਲ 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 ਸਹੀ ਗੱਲ ਹੈ ਜੀ। ਬਿਲਕੁਲ
ਪਰ ਇਹਦੇ ਨਾਲ ਇਸ ਵੇਲੇ ਜਿੰਨੀਆਂ ਵੀ ਕੋਈ 90% ਜਿਹੜੀ ਬੁਰਾਈ ਦਾ ਇੱਕ ਚੱਲਣ ਡਿਆ ਸੀ ਨਾ, ਵੱਡਾ ਸਿਸਟਮ ਚੱਲਦਾ ਪਿਆ, ਵਿੱਚ ਏਜੰਟ ਵੀ ਸ਼ਾਮਲ ਸੀ, ਵਿੱਚ ਆ ਡੰਕੀ ਲਵਾਉਣ ਵਾਲੇ, ਇਹਨਾਂ ਦਾ ਇੱਕ ਬੜਾ ਤਗੜਾ ਨੈਕਸਸ ਸੀ ਟ੍ਰੈਫਿਕਿੰਗ ਦਾ।
ਜੀ। ਜੀ। ਨੈਕਸਸ ਸੀਗਾ। ਹਾਂਜੀ, ਇਹ ਨੈਕਸਸ ਵੱਧਦਾ ਵੀ ਮੇਰੇ ਹਿਸਾਬ ਨਾਲ ਵੱਧਦਾ ਜਾ ਰਿਹਾ ਸੀਗਾ, ਟੁੱਟਣ ਦਾ ਨਾਂ ਨਹੀਂ ਲੈ ਰਿਹਾ ਸੀਗਾ। ਬੰਦੇ ਬਹੁਤ ਲਾਰਜ ਲੈਵਲ 'ਤੇ ਇਨਵੋਲਵ ਹੋ ਚੁੱਕੇ ਸੀਗੇ। ਈਵਨ ਹੁਣ ਇਹਨਾਂ ਨੇ ਜਿਹੜੇ ਨਸ਼ਾ ਤਸਕਰ ਹੈਗੇ ਆ ਜਿਹੜੇ ਬਾਰਡਰ ਉਹ, ਹਾਂ, ਉਹਨਾਂ ਨੂੰ ਵੀ ਇਹਨਾਂ ਨੇ ਅੱਤਵਾਦੀ ਐਲਾਨ ਕਰਤਾ ਵੀ ਇਹ ਅੱਤਵਾਦੀ ਆ ਤੇ ਅਸੀਂ ਇਹਨਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਉਹ ਵੀ ਉਹ ਨਸ਼ਾ ਦਾ ਕੰਮ ਵਿੱਚੇ ਸੀ। ਹਾਂਜੀ।
ਇਹ ਨੈਕਸਸ ਵਾਕਿਆ ਹੀ ਤੁਹਾਡੀ ਗੱਲ ਠੀਕ ਆ ਵੀ ਇਹ ਟੁੱਟਣਾ ਚਾਹੀਦਾ ਸੀਗਾ। ਇਹ ਜਿਵੇਂ ਜਿਸ ਹਿਸਾਬ ਨਾਲ ਵੱਧ ਰਿਹਾ ਸੀ ਕੰਮ ਵੀ ਹਾਲਾਤ ਬਹੁਤ, ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ।
ਜੇ ਇਹ ਕੰਮ ਨਾ ਨਾ ਹੁੰਦਾ ਪ੍ਰੈਜ਼ੀਡੈਂਟ ਟਰੰਪ ਦੇ ਥਰੂ, ਤੇ ਇਹ 2 ਸਾਲ ਨੂੰ ਇੱਥੇ ਸਿਵਲ ਵਾਰ ਲੱਗਣ ਦੇ ਪੂਰੇ ਸੰਭਾਵਨਾ ਬਣ ਚੁੱਕੀ ਸੀ।
ਜੀ।
ਜਿੰਨਾ ਇੱਥੇ ਮਾੜਾ ਅਨਸਰ ਜੋ ਮਤਲਬ ਲੋਕੀ ਤਰ੍ਹਾਂ ਤਰ੍ਹਾਂ ਦੇ ਆ ਕੇ, ਈਵਨ ਬਾਰਡਰ ਤੋਂ ਜਿਹੜੀ ਕ੍ਰੋਸਿੰਗ ਹੋਣ ਡੈ ਪਈ ਸੀ ਟਰੱਕਾਂ ਦੇ ਵਿੱਚ ਨਸ਼ੇ ਦੀ, ਮਤਲਬ ਬੜਾ ਤਾਣਾ ਬਾਣਾ ਉਲਝ ਗਿਆ ਸੀ, ਇੱਥੇ ਉਦਾਂ ਹੀ ਲੜਾਈ ਲੱਗ ਜਾਣੀ ਸੀ।
ਜੀ। ਜੀ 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 ਜੀ, ਬਿਲਕੁਲ ਬਿਲਕੁਲ ਠੀਕ ਆ।
ਹਾਂਜੀ।
ਚਲੋ ਹੁਣ ਹਾਂਜੀ।
ਤੇ ਇਹਦੇ ਵਿੱਚ ਹੀ ਉਹ ਟੈਰਿਫ ਦੀ ਵੀ ਆਪਾਂ ਤੁਹਾਨੂੰ ਆਪਾਂ ਗੱਲ ਕਰ ਹੀ ਲਈ ਆ ਵੀ ਜਿਹੜਾ ਟੈਰਿਫ ਵਾਰ ਆ, ਉਹ ਵੀ ਇਹਦੇ ਵਿੱਚੋਂ ਹੀ ਉਪਜੀ ਹੋਈ।
ਜੀ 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 ਜੀ। ਹਾਂਜੀ।
ਜਿਹੜੀ ਨੈਸ਼ਨਲਿਸਟ ਇਸ ਵੇਲੇ ਲਹਿਰ ਚੱਲਦੀ ਪਈ ਆ, ਉਹਦੀ ਹੀ ਇੱਕ ਦੇਣ ਆ ਬ੍ਰਾਂਚ।
ਜੀ ਜੀ ਜੀ। ਦੇਖੋ ਹੁਣ ਹਰੇਕ ਮੇਰੇ ਹਿਸਾਬ ਨਾਲ ਹੁਣ ਜਿਵੇਂ ਯੂਕੇ 'ਚ ਵੀ ਕੰਮ ਸ਼ੁਰੂ ਹੋ ਗਿਆ, ਕੈਨੇਡਾ 'ਚ ਵੀ, ਹੁਣ ਹਰੇਕ ਕੰਟਰੀ ਨੇ ਸੋਚਣ ਲੱਗ ਗਈ ਵੀ ਅਸੀਂ ਆਪਦੇ ਆਪ ਨੂੰ ਪਹਿਲਾਂ ਸਿਕਿਉਰ ਕਰੀਏ, ਦੂਜੇ ਕੰਮ ਅਸੀਂ ਬਾਅਦ 'ਚ ਦੇਖਾਂਗੇ, ਪਹਿਲਾਂ ਆਪਦੀ ਕੰਟਰੀ ਨੂੰ ਸਿਕਿਉਰ ਕਰੀਏ।
ਹਾਂ
ਜਿਹੜੇ ਗੈਰ ਕਾਨੂੰਨੀ ਬੰਦੇ ਆ ਗਏ ਆ ਜਾਂ ਹੋਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਮਾੜੇ ਅਨਸਰ ਸਾਡੀ ਕੰਟਰੀ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਭਜਾਈਏ ਇੱਥੋਂ। ਪਹਿਲਾਂ ਆਪਦੇ ਲੋਕਾਂ ਨੂੰ ਸਿਕਿਉਰ ਕਰੀਏ, ਵਪਾਰ ਵਪੂਰ ਅਸੀਂ ਬਾਅਦ 'ਚ ਦੇਖਾਂਗੇ।
ਹਾਂ ਹਾਂਜੀ, ਇਹ ਹਵਾ ਜਿਹੜੀ ਤੁਰੀ ਆ, ਇਹ ਖੁਸ਼ੀ ਪਏ ਤੇ ਪੰਜਾਬ 'ਚ ਵੀ ਆ ਸਕਦੀ ਆ। ਇਹ ਪ੍ਰਵਾਸੀਆਂ ਦੇ ਖਿਲਾਫ ਹੀ ਮੁਹਿੰਮ ਤੁਰ ਸਕਦੀ ਆ ਵੀ ਚਲੋ ਤੁਸੀਂ ਵੀ ਹੁਣ ਆਪ ਜਿੱਧਰੋਂ ਆਏ ਸੀ, ਕਿਉਂਕਿ ਜਦੋਂ ਇਹ ਕੰਮ ਤੁਰਦਾ ਫਿਰ ਇਹ ਤੁਹਾਨੂੰ ਪਤਾ ਫਿਰ ਸਾਰੇ ਬੰਨੇ ਤੋਂ ਹੋ ਜਾਂਦਾ।
ਹਾਂਜੀ। ਜੀ ਜੀ ਜੀ। ਜੀ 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 ਜੀ। ਹਾਂਜੀ ਹਾਂਜੀ। ਜੀ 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 ਜੀ, ਬਿਲਕੁਲ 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 ਬਿਲਕੁਲ।
ਹਾਂਜੀ।
ਹੋਰ ਬੋਪਾਰਾਏ ਸਾਹਿਬ, ਕੋਈ ਹੋਰ ਗੱਲਬਾਤ?
ਬਸ ਆਪਾਂ ਗੱਲਾਂ ਬਾਤਾਂ ਜੋ ਮੇਨ ਮੇਨ ਸੀ ਟੌਪਿਕ ਇਸ ਲੈ ਕੇ ਸਾਰੇ ਆਪਾਂ ਕਰ ਲਏ ਆ, ਤੇ ਕੋਈ ਜਿਹੜੇ ਤਾਜ਼ਾ ਅਪਡੇਟ ਅਗਲੇ ਹਫਤੇ ਤੱਕ ਹੋਣਗੇ ਉਹ ਵੀ ਸਾਂਝੇ ਕਰ ਲਾਂਗੇ ਨੈਕਸਟ ਐਪੀਸੋਡ 'ਚ।
ਜੀ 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 ਜੀ। ਜੀ ਜੀ। ਹਾਂ ਹਾਂ, ਮੈਂ ਦਰਸ਼ਕਾਂ ਨੂੰ ਇਹ ਵੀ ਇੱਥੇ ਦੱਸਣਾ ਚਾਹੁੰਦਾ ਵੀ ਜੇ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਹੁੰਦੀ ਹੈ ਜਾਂ ਕੋਈ ਵਿਚਾਰ ਇਸ ਜਿਹੜਾ ਹੈਗਾ ਵਰਲਡ ਆਰਡਰ ਬਾਰੇ ਜਾਂ ਅੱਜ ਦੇ ਹਾਲਾਤਾਂ ਬਾਰੇ ਸ਼ੇਅਰ ਕਰਨਾ ਚਾਹੁੰਦੇ ਆ, ਤਾਂ ਤੁਸੀਂ ਜ਼ਰੂਰ ਰਾਬਤਾ ਕਰ ਸਕਦੇ ਆ, ਮੇਰੇ ਨਾਲ ਰਾਬਤਾ ਕਰ ਸਕਦੇ ਆ ਜਾਂ ਨਵਪ੍ਰੀਤ ਬੋਪਾਰਾਏ ਨਾਲ ਰਾਬਤਾ ਕਰ ਸਕਦੇ ਆ। ਮੈਂ ਇਹਨਾਂ ਦਾ ਕੰਟੈਕਟ ਅਤੇ ਮੇਰਾ ਕੰਟੈਕਟ, ਮੇਰੀ ਈਮੇਲ ਐਡਰੈਸ ਤੁਸੀਂ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦੇਖ ਸਕਦੇ ਆ, ਨੋਟ ਕਰ ਸਕਦੇ ਆ, ਉੱਥੇ ਤੁਸੀਂ ਰਾਬਤਾ ਕਰ ਸਕਦੇ ਆ। ਅਤੇ ਇਹ ਜਿਹੜਾ ਪਲੇਟਫਾਰਮ ਆ ਆਮ ਲੋਕਾਂ ਵਾਸਤੇ ਅਸੀਂ ਰੱਖਿਆ ਵਾ, ਕੋਈ ਵੀ ਬੰਦਾ ਵਿਚਾਰ 'ਚ ਆਪਦੇ ਸ਼ੇਅਰ ਕਰਨਾ ਚਾਹੁੰਦਾ ਤਾਂ ਉਹ ਜ਼ਰੂਰ ਅੱਗੇ ਆਵੇ, ਆਪਦੇ ਵਿਚਾਰ ਸ਼ੇਅਰ ਕਰ ਸਕਦਾ।
ਹਾਂਜੀ ਹਾਂਜੀ, ਬਿਲਕੁਲ। ਈਵਨ ਜਿਹੜੇ ਕੋਈ ਬਾਹਰ ਰਹਿ ਰਹੇ ਨੇ, ਉਹਨਾਂ ਨੂੰ ਕੋਈ ਬਹੁਤੀ ਥੋੜੀ ਲੀਗਲ ਐਡਵਾਈਸ ਦੀ ਲੋੜ ਆ, ਕੋਈ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ, ਆਪਾਂ ਫ੍ਰੀ ਆਫ ਕਾਸਟ ਕੋਈ ਸਲਾਹ ਹੀ ਦੇਣੀ ਹੈ, ਕੋਈ ਏਡੀ ਗੱਲ ਨਹੀਂ। ਗੈਬੀ ਵੀਰ ਨਾਲ ਸੰਪਰਕ ਕਰ ਲੈਣ ਤੇ ਉਹ ਮੇਰੇ ਨਾਲ ਆਪੇ ਕਰ ਲੈਣਗੇ ਤੇ ਆਪਾਂ ਦੇਣ ਲਈ ਤਿਆਰ ਆ, ਉਹੋ ਜਿਹੀ ਕੋਈ ਪ੍ਰੋਬਲਮ ਨਹੀਂ।
ਜੀ ਜੀ
ਵੇਖੋ, ਜਿੰਨਾ ਸਾਡਾ ਮੇਨ ਮਕਸਦ ਇਹੋ ਹੀ ਸੀ ਵੀ ਆਪਣੇ ਭਾਈਚਾਰੇ ਦਾ ਜਿੰਨਾ ਵੀ ਭਲਾ ਹੋ ਸਕੇ, ਉਹਨਾਂ ਨੂੰ ਜਿਹੜੀ ਗਾਈਡੈਂਸ ਚੰਗੀ ਮਿਲ ਸਕੇ ਤੇ ਮਿਸਗਾਈਡ ਨਾ ਹੋਣ।
ਜੀ। ਬਿਲਕੁਲ। ਜੀ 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 ਜੀ। ਬੋਪਾਰਾਏ ਸਾਹਿਬ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਉਮੀਦ ਹੈ ਵੀ ਅਗਲੇ ਹਫਤੇ ਵੀ ਆਪਾਂ ਕੋਈ ਨਵੇਂ ਟੋਪਿਕ ਲੈ ਕੇ ਵਿਚਾਰ ਚਰਚਾ ਕਰਾਂਗੇ।
ਹਾਂਜੀ, thank ਯੂ ਜੀ।
ਬਹੁਤ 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 ਸ਼ੁਕਰੀਆ ਜੀ ਬੋਪਾਰਾਏ ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ ਧੰਨਵਾਦ, ਸਤਿ ਸ਼੍ਰੀ ਅਕਾਲ।